ਨਾ ਰਸੋਈ 'ਚ ਕੀ ਕਰਨ ਗਈ ਸੀ ਫਿਰ ਤੂੰ? ਉਹ ਤਾਂ ਚਾਹ ਕਰਨ ਗਈ ਹੋਣੀ, ਜੇ ਮੈਂ ਨਾ ਆਉਂਦੀ ਫੇਰ ਕੀ ਕਰਦੀ?
ਜੇ ਨਾ ਆਉਂਦੀ ਤੈਨੂੰ ਮੈਂ ਬੁਲਾ ਲੈਂਦੀ ਫਿਰ।
ਕਿਉਂ ਰੌਲਾ ਪਾਇਆ ਭਈ ਟੋਪੀਏ ਪਿੱਛੇ? ਮੈਂ ਮੈਂ ਇਹਨਾਂ ਦਾ ਬੇਲੀ ਤਾਂ ਬੈਠਾ ਉਰੇ ਚੱਕ ਲਿਆਉਂਦੀ ਆ।
ਨਾ ਨਾ ਮਾਮਾ, ਕਿੱਥੇ ਤਾਂ ਕਾਹਨੂੰ ਵਜਾਉਣਾ ਟੋਪੀਏ, ਚੱਲ।
ਸ਼ਰਮ ਕਰੋ, ਸ਼ਰਮ ਕਰੋ। ਮਾਮੇ ਦੇ ਮੂਹਰੇ ਇਹੋ ਜਿਹੀ ਗੱਲ ਸੁਣਨੀ ਸੀ ਤੁਸੀਂ?
ਤੁਸੀਂ ਇੱਥੇ ਬੈਠ ਜਾਓ, ਅਸੀਂ ਚਾਹ ਤੁਹਾਡੇ ਵਾਸਤੇ ਲਿਆਉਣਾ ਬਣਾ ਕੇ।
ਗੱਲ ਨਹੀਂ ਬਾਤ ਨਹੀਂ ਕੀ।
ਕਮਾਲ ਕਰਕੇ ਦੋਸਤਾ ਭਈ ਹੈ, ਕੀ ਗੱਲ ਐ ਇਹ ਚਾਹ ਦੀ ਘੁੱਟ ਪਿੱਛੇ?
ਬਹੁਤ ਸ਼ਾਂਤਪੂਰਵਕ ਨੇ ਇਹ।
ਮਾਮਾ, ਆਪ ਨੂੰ ਵੀ ਸੋਚਣਾ ਚਾਹੀਦਾ, ਇਕੱਲੇ ਬੰਦੇ ਤੇ ਸਾਰਾ ਕੁਝ ਡੇਗ ਦਿੰਦੇ ਨੇਗੇ।
ਜਦੋਂ ਪ੍ਰੀਤ ਤੂੰ ਪਹਿਲਾਂ ਬਗੀ ਗਈ ਸੀਗੀ, ਧੋ ਕੇ ਤੂੰ ਬਣਾ ਲੈਂਦੀ ਚਾਹ, ਜਾਂ ਫਿਰ ਹੁੱਬ ਕੇ ਕਹਿੰਦੀ ਨਾ ਮਾਮੇ ਨੂੰ।
ਨਾ ਮੇਰੀ ਗੱਲ ਸੁਣ ਭਈ, ਹੁਣ ਤਾਂ ਤੂੰ ਕਹਿ ਕੇ ਗਈ ਐ ਵੀ ਉਹਨੂੰ ਅੰਦਰ ਪਈ ਰਹਿਣ ਦੇ ਹੈ, ਉੱਥੇ ਜਾ ਕੇ ਤਾਂ ਝੱਜੂ ਝੇੜਾ ਕਰ ਲਿਆ ਉਹਦੇ ਨਾਲ।
ਮਾਮਾ ਜੀ, ਮੈਂ ਇਹੀ ਗੱਲ ਕਹਿੰਦੀ ਆ ਵੀ ਜਦੋਂ ਅੰਦਰ ਪਈ ਸੀ ਫਿਰ ਅੰਦਰ ਪਈ ਰਹਿੰਦੀ, ਮੇਰੇ ਸਰਾਣੇ ਕਿਉਂ ਖੜੀ ਆ ਅੱਗੇ ਉੱਥੇ?
ਚੱਲ ਫਿਰ ਹੁਣ ਕਰ ਲੈ ਕੰਮ, ਜਾ ਭੱਜ ਜਾ।
ਕਿਉਂ ਕਰ ਲਿਆ ਬਈ ਮੈਂ? ਬੰਨੇ ਹੋਏ ਨੇ ਮੈਨੂੰ।
ਹਾਂ, ਮੈਨੂੰ ਪਤਾ ਵੀ ਤੂੰ ਕਰਦੀ ਨਹੀਂ ਹੁੰਦੀ ਹੈਗੀ।
ਉਹ ਕਰ ਲਿਆ ਕਰੋ ਸ਼ਰਮ ਬਾਈ, ਕਹਿ ਖਾਨੂੰ ਯਾਰ।
ਠੀਕ ਕਰਿਆ ਕਰੋ, ਮਾਮਾ ਬੈਠਿਆ ਆਇਆ।
ਪ੍ਰੀਤ ਚੁੱਪ ਕਰ ਜਾ ਕਰ।
ਭਈ ਮੇਰੀ ਤਾਂ ਸੁਣ ਲਓ ਹੈ,
ਮੈਂ
ਸ਼ਰਮ।
ਵਾਸਤੇ ਬੁਲਾਇਆ ਮੈਂ।
ਮਾਮਾ ਜੀ, ਮੇਰੀ ਗੱਲ ਸੁਣੋ, ਮੇਰੀ ਸੁਣੋ ਤੁਸੀਂ, ਇਹਨਾਂ ਦੀ ਨਾ ਸੁਣੋ।
ਹਾਂ ਭਈ।
ਇਹਨਾਂ ਨੂੰ ਤਾਂ ਮੈਂ ਕਹਿਤੀ ਸੀ ਗੱਲ, ਹੁਣ ਮੈਂ ਤੁਹਾਨੂੰ ਕਹਿਣੀ ਹੈ। ਚਲੋ ਵਧੀਆ ਗੱਲ ਹੈ, ਸਿਆਣਾ ਬੰਦਾ ਇੱਕ ਹੋਰ ਆ ਗਿਆ।
ਹਾਂ।
ਪਹਿਲੀ ਮੇਰੇ ਮਾਪਿਓ ਸਿਆਣੇ ਨੇ, ਮੇਰੇ ਭਰਾ ਸਿਆਣੇ ਨੇ।
ਨਾ ਤੂੰ ਸਿਆਣੀ ਇਕੱਲੀ।
ਠੀਕ ਹੈ। ਇੱਕ ਮਿੰਟ ਭਾਬੀ।
ਸੁਣ ਵੀ ਲਿਆ ਕਰੋ ਕਿਸੇ ਕੰਜਰ ਦੀ।
ਤੁਹਾਡੇ ਦੋਹਾਂ ਤੋਂ ਬਿਨਾਂ ਨਾ ਅਸੀਂ ਪੰਜੇ ਸਿਆਣੇ ਆ ਉਰੇ, ਠੀਕ ਹੈ?
ਫਿਰ ਸਾਨੂੰ ਬੋਲੀਆਂ ਨੂੰ ਵਿੱਚ ਕੇ ਖੜਾਇਆ।
ਵਿੱਚ ਖੜਾ ਵਿੱਚ ਤਾਂ ਖੜਾ ਹੈ, ਗੱਲ ਦੱਸਦੀ ਹਾਂ ਮੈਂ ਤੁਹਾਨੂੰ ਤਾਂ ਤੁਹਾਨੂੰ ਕਿਉਂ ਬੋਲ ਮਾਰਿਆ।
ਪੈ ਜਾਂਦੇ ਆ।
ਦੇਖ ਮਾਮਾ, ਜ਼ਮੀਨ ਹੈ ਜਿਹੜੀ ਹੈਗੀ ਹੈ ਉਰੇ, ਠੀਕ ਹੈ, ਮੇਰੇ ਭਾਈਆਂ ਦੇ ਦੋਵਾਂ ਦੇ ਹਿੱਸੇ ਕੱਢ ਕੇ ਤੀਜਾ ਹਿੱਸਾ ਮੇਰਾ ਅੱਡ ਕੱਢ ਦੋ।
ਹਾਂ ਭਈ।
ਮੈਂ ਆਪਦਾ ਹਿੱਸਾ ਲੈ ਕੇ ਜਾਊਂਗੀ, ਮੈਂ ਆਪਦੇ ਮਾਪਿਆਂ ਨੂੰ ਆਪ ਰੋਟੀ ਖਵਾਉਂਗੀ ਆਪ।
ਦੇਖ ਜ਼ਮੀਨਾਂ ਮੰਗਦੀ ਆ ਹੁਣ। ਜਾ ਲੈ ਜਾ।
ਚੱਲ ਠੀਕ ਹੈ, ਠੀਕ ਹੈ, ਲੈ ਜਾ, ਲੈ ਜਾ।
ਜਾ ਜਾ।
ਅੱਧਾ ਮੇਰੀ ਗੱਲ ਸੁਣ, ਤੀਜਾ ਹਿੱਸਾ ਨਹੀਂ, ਸਾਰੀ ਜ਼ਮੀਨ ਹੀ ਲੈ ਜਾ ਤੂੰ, ਸਾਰੇ ਟੱਬਰ ਨੂੰ ਲੈ ਜਾ ਨਾਲ।
ਹਾਂ।
ਅੱਛਾ, ਤੁਹਾਨੂੰ ਭੁੱਖੀਆਂ ਨੰਗੀਆਂ ਨੂੰ ਤੁਹਾਡਾ ਢਿੱਡ ਕੌਣ ਭਰੂਗਾ?
ਅਸੀਂ ਬਾਹਰ
ਤੁਹਾਡੇ ਪੇਕੇ, ਤੁਹਾਡੇ ਪੇਕੇ ਨਹੀਂ ਤੁਹਾਨੂੰ ਬਾੜਦੇ।
ਭੁੱਖੀਆਂ ਨੰਗੀਆਂ ਨਹੀਂ ਹੈਗੀਆਂ ਅਸੀਂ ਵੀ, ਸਾਡੇ ਪੇਕੇ ਹੈਗੇ ਨੇ ਸਾਨੂੰ ਖਵਾਉਣ ਵਾਲੇ।
ਹਾਂ। ਦੇਖੇ ਨੇ ਮੈਂ ਤੁਹਾਡੇ ਪੇਕੇ ਤੁਹਾਨੂੰ ਬਾੜਨ ਵਾਲੇ।
ਹਾਂ।
ਜੇ ਜੇ ਲੱਛਣ ਨਾ ਭੁੱਖੇ ਨੰਗੇ ਹੋਣਗੇ ਪੇਕੇ ਤੁਹਾਡੇ, ਜੇ ਜੇ ਲੱਛਣ ਕਰਦੀ ਹੈ।
ਲੈ ਕੇ ਜਾ, ਅਸੀਂ ਕਿਤੇ ਮਰਜ਼ੀ ਭੁੱਖੀਆਂ ਮਰੀਏ ਚਾਹੇ।
ਮਾਰੇ ਜਾਵਾਂਗੇ ਅਸੀਂ ਤਾਂ।
ਅੱਛਾ, ਭੁੱਖੀਆਂ ਮਰ ਜਾਓਗੀਆਂ ਪਰ ਕਿਸੇ ਵਾਸਤੇ ਰੋਟੀ ਨਹੀਂ ਪਕਾਉਂਦੀਆਂ।
ਦੇਖ ਲੈ ਲੱਛਣ।
ਨਾ ਨਾ, ਅਸੀਂ ਦਿੰਦੇ ਨਹੀਂ ਰੋਟੀਆਂ।
ਇਹਨਾਂ ਦਾ
ਰੋਟੀ ਖਾਣ ਵਾਲੇ ਦੇ ਚੱਜ ਵੀ ਹੋਣੇ ਚਾਹੀਦੇ ਨੇ।
ਬਹੁਤ ਬੋਲਦੀਆਂ ਭਈ ਹੈ, ਜੀਭ 'ਚ ਬਟੇ ਨਹੀਂ ਪੈਂਦਾ, ਸਿਖਾਇਆ ਨਹੀਂ ਤੁਹਾਡੇ ਮਾਂ-ਬਾਪ ਨੇ ਕੁਛ?
ਨਾ ਮਾਮਾ, ਇਹਨਾਂ ਦੀ ਜੀਭ ਚ ਵੱਟ ਨਹੀਂ ਪੈਂਦਾ, ਅਸੀਂ ਚੁੱਪ ਕਰ ਜਾਂਗੇ।
ਸਹੀ ਕਿਹਾ ਬਾਈ ਤੈਂ, ਆਪਾਂ ਨੂੰ ਚੁੱਪ ਕਰਨਾ ਪੈਂਦਾ ਹੈ। ਇਹ ਕਿੱਥੇ ਚੁੱਪ ਹੁੰਦੀਆਂ ਨੇ?
ਹੂੰ, ਅਸੀਂ ਇਹ ਦਿਖਦੇ ਆ ਬੋਲਦੇ, ਉਹਨੂੰ ਚੁੱਪ ਕਰਾ ਲਓ ਮੈਡਮ ਜਿਹੜੀ ਪ੍ਰਧਾਨ ਬਣਾ ਰੱਖੀ ਆ। ਨਾਲੇ ਮੇਰੀ ਗੱਲ ਸੁਣ ਲਓ ਸਾਰੇ ਕੰਨ ਖੋਲ ਕੇ, ਜਿਹਦੇ ਰਿਸ਼ਤੇਦਾਰ ਨੇ ਆਪਦੇ ਰਿਸ਼ਤੇਦਾਰਾਂ ਨੂੰ ਆਪੇ ਰੋਟੀ ਖਵਾਓ, ਸਾਥੋਂ ਨਹੀਂ ਫੁਲਕੇ ਪੱਕਦੇ ਹੈਗੇ।
ਪਹਿਲਾਂ ਇੱਕ ਘੱਟ ਸੀਗੀ, ਹੁਣ ਮਾਮਾ ਵੀ ਆ ਗਿਆ।
ਹਾਂ।
ਫਿਰ ਐਂ ਕਰ ਦੋ ਜਣੀਆਂ ਚੱਕੋ ਟਿੰਡ ਫੋੜੀ ਆਪਦੀਆਂ, ਆਪਾਂ ਉਹਦੇ ਪੇਕੇ ਵਗ ਜਾਓ ਫਿਰ, ਸਾਡੇ ਰਿਸ਼ਤੇਦਾਰ ਅਸੀਂ ਆਪੀ ਸਾਂਭਾਂਗੇ ਇਹਨਾਂ ਨੂੰ।
ਕਿਉਂ ਵਗ ਜੀ, ਕਿਉਂ ਜਾਈਏ ਅਸੀਂ? ਜਿਹੜੇ ਉਰੇ ਆ ਕੇ ਬੈਠੇ ਨੇ ਉਹਨਾਂ ਨੂੰ ਭੇਜੋ।
ਨਹੀਂ ਤੁਹਾਨੂੰ ਕਾਹਦੇ ਵਾਸਤੇ ਲਿਆਂਦਾ ਉਰੇ? ਰਿਸ਼ਤੇਦਾਰ ਤੁਸੀਂ ਸਾਂਭੋਗੇ, ਹੋਰ ਕੌਣ ਸਾਂਭੂਗਾ?
ਇਸ ਘਰ ਦੇ ਵਿੱਚ ਜਨਮ ਲਿਆ ਮੈਂ, ਮੇਰਾ ਘਰ ਹੈ ਇਹ। ਤੁਸੀਂ ਜਿਹੜੇ ਘਰ 'ਚ ਜਨਮ ਲਿਆ ਤੁਸੀਂ ਉੱਥੇ ਵਗ ਜਾਓ।
ਕੋਈ ਗੱਲ ਨਹੀਂ, ਜੇ ਮੇਰੀ ਕੁੜੀ ਤੇ ਮੇਰੇ ਭਾਈ ਨੂੰ ਰੋਟੀ ਨਹੀਂ ਨਾ ਬਣਾ ਕੇ ਦੇ ਸਕਦੀਆਂ, ਮੈਂ ਆਪੇ ਬਣਾ ਕੇ ਦੇ ਦੂੰ, ਪਰ ਕਲੇਸ਼ ਨਾ ਕਰੋ।
ਕਾਹਨੂੰ ਮੈਂ ਇਹਨਾਂ ਦਾ ਕੀ ਚਾਰ ਫੋੜ ਆਪਾਂ
ਅਸੀਂ ਨਹੀਂ ਕਰਿਆ, ਕਲੇਸ਼ ਤੁਸੀਂ ਸ਼ੁਰੂ ਕੀਤਾ ਸਾਰਿਆਂ ਨੇ।
ਨਾ ਭਾਈ, ਤੁਸੀਂ ਪੂਜਣ ਵਾਸਤੇ ਲਿਆਂਦੀ ਹੋ, ਫਿਰ ਮੈਨੂੰ ਬੋਲਣਾ ਤਾਂ ਚਾਹੀਦਾ ਨਹੀਂ, ਬੁਲਾਉਣੀ ਹੋ।
ਅਸੀਂ ਫਿਰ ਮਾਮਾ ਜੀ ਨੌਕਰਾਣੀਆਂ ਵੀ ਨਹੀਂ ਹੈਗੀਆਂ ਇਸ ਘਰ ਦੀਆਂ।
ਓਏ ਆਏ ਗਏ ਦੀ ਸੇਵਾ ਕਰਨਾ ਫਰਜ਼ ਹੁੰਦਾ ਨੂੰਹਾਂ ਦਾ।
ਹਾਂ, ਸੇਵਾ ਕਰੀ ਜਾਂਦੇ ਅਸੀਂ ਤਾਂ ਉੱਪਰ ਹੋਰ ਕੀ ਕਰੀਏ ਅਸੀਂ?
ਹਾਂ
ਹਾਂ ਹਾਂ ਭਾਈ, ਸੇਵਾ ਤਾਂ ਦਿਸੀ ਜਾਂਦੀ ਆ, ਸਾਨੂੰ ਵੀ ਦਿਸੀ ਜਾਂਦੀ ਆ, ਲੋਕਾਂ ਨੂੰ ਵੀ ਦਿਸੀ ਜਾਂਦੀ ਆ। ਤਾਰ ਤੇ ਤੁਹਾਡੀ ਸੇਵਾ ਨੇ ਤਾਂ ਅਸੀਂ
ਨਾ ਰੋਟੀਆਂ ਬਣਾ ਕੇ ਖਵਾਈ ਜਾਂਦੇ ਆ ਤੇ ਉੱਪਰ ਦੀ ਹੋਰ ਅਸੀਂ ਕੀ ਕਰ ਦਈਏ?
ਲੈ, ਹੱਦ ਕਰਦੀ ਐ ਤੂੰ। ਉਹ ਜੇ ਰੋਟੀ ਤੂੰ ਨਹੀਂ ਬਣਾ ਕੇ ਦੇਂਗੀ, ਹੋਰ ਗੁਆਂਢੀ ਬਣਾ ਕੇ ਦੇਣਗੇ? ਫਾਇਦਾ ਕੀ ਹੈ ਨੂੰਹਾਂ ਦਾ ਸਾਨੂੰ, ਐ ਦੱਸ ਪਹਿਲਾਂ ਮੈਨੂੰ।
ਕਿ ਫਾਇਦੇ ਨੂੰ ਲਿਆਉਂਦੇ ਹੁੰਦੇ ਨੂੰਹਾਂ ਨੂੰ, ਨੌਕਰਾਣੀਆਂ ਅਸੀਂ।
ਨਾਲੇ
ਨੌਕਰਾਣੀ ਨੇ ਕਿਹਾ।
ਆਪਦੇ
ਨਾਲੇ ਬੋਲਣ ਦੀ ਅਕਲ ਹੋਣੀ ਚਾਹੀਦੀ ਹੈ, ਤੇਰੇ ਪਿਓ ਵਰਗਾ ਹੈ, ਤੂੰ ਕੀ ਬੋਲਦੀ ਹੈ ਉਹਨੂੰ?
ਐਨ
ਸਾਰੇ ਭਾਂਬੜ ਤਾਂ ਤੂੰ ਲਾਏ ਹੋਏ ਨੇ, ਤੂੰ ਚੁੱਪ ਕਰਕੇ ਬਹਿ ਜਾ।
ਹਾਂ, ਇਹਨੇ ਲਾਏ ਆ ਭਾਂਬੜ ਤਾਂ ਤੁਸੀਂ ਆਪ ਹੀ ਮਚਾਉਣ ਜਾਣਦੇ ਹੋ, ਤੇਲ ਵੀ ਆਪ ਪਾਉਣ ਜਾਣਦੇ ਹੋ।
ਹਾਂ, ਆਪਦੀ ਧੀ ਦਾ ਕਸੂਰ ਥੋੜੀ ਕੱਢਣਾ ਤੁਸੀਂ, ਮਾੜੀਆਂ ਦਾ ਅਸੀਂ ਆ, ਅਸੀਂ ਬਗਾਨੀ ਆ।
ਡੈਡੀ, ਪਹਿਲਾਂ ਕਿੰਨੀ ਕੁ ਲੜਾਈ ਹੁੰਦੀ ਹੁੰਦੀ ਸੀ, ਆ ਹੁਣ ਹੋਣ ਲੱਗੀ ਆ ਜਾਂਦੀ ਤੁਹਾਡੀ ਕੁੜੀ ਆਈ ਹੈ।
ਇਹ ਤਾਂ ਹੁਣ ਆਈ ਐ ਬਾਈ, ਨਿੱਤ ਲੜਾਈ ਹੁੰਦੀ ਐ, ਨਿੱਤ ਲੜਾਈ ਹੁੰਦੀ ਐ।
ਹੋਰ ਸਹੀ ਗੱਲ ਹੈ ਵੀਰੇ, ਬਿਲਕੁਲ ਸਹੀ ਹੈ।
ਹਾਂ
ਦੋ ਘੰਟਿਆਂ ਦੀ ਲੜਾਈ ਹੋਣ ਲੱਗੀ ਹੈ।
ਹਾਂ,
ਹਾਂ,
ਉਦੋਂ ਪਹਿਲਾਂ ਤਾਂ ਉਦੋਂ ਪਹਿਲਾਂ ਤਾਂ ਤੁਸੀਂ ਮੂੰਹ ਤੇ ਚੇਪੀ ਲਈ ਬੈਠੀਆਂ ਸੀ।
ਇੰਨਾ ਕੰਜਰ ਕਲੇਸ਼ ਤਾਂ ਫਿਰ ਵੀ ਨਹੀਂ ਹੋਇਆ ਜਿੰਨਾ ਅਸੀਂ ਲੜਦੀਆਂ ਸੀ।
ਗੱਲ ਪਤਾ ਕੀ ਹੈ, ਜਦੋਂ ਤੱਕ ਕੋਈ ਆਇਆ ਹੁੰਦਾ ਨਹੀਂ ਘਰੇ, ਉਦੋਂ ਤਾਂ ਆਪ 'ਚ ਥੋੜਾ ਜੱਫਾ ਲੱਗਿਆ ਰਹਿੰਦਾ ਹੈ। ਜਦੋਂ ਕੋਈ ਆ ਜਾਂਦਾ ਫਿਰ ਆਪ 'ਚ ਇੱਕ ਹੋ ਜਾਣੀ ਉਹ, ਫਿਰ ਦੂਜੇ ਨਾਲ ਲਾ ਲੈਣੀ ਉਹ।
ਅਸੀਂ ਆਪਸ ਵਿੱਚ ਕਿਵੇਂ ਮਰਜ਼ੀ ਲੜੀਏ, ਅਸੀਂ ਦਰਾਣੀਆਂ ਜਠਾਣੀਆਂ, ਸਾਡੀ ਲੜਾਈ ਆ ਉਹ।
ਹਾਂ ਲੜੀਏ, ਤੁਹਾਡੇ ਸਿਆਪੇ ਕਰਕੇ ਤਾਂ ਭੈਣ ਆਈ ਐ, ਤੁਹਾਡੇ ਸਿਆਪੇ ਕਰਕੇ ਆਈ ਸੀ
ਇਹ ਕੌਣ ਨੇ ਵਿੱਚ ਆ ਕੇ ਬੋਲਣ ਵਾਲੇ?
ਕਿਉਂ ਬੋਲਣਾ ਭਾਈ, ਇਹਨਾਂ ਦਾ ਹੱਕ ਨਹੀਂ।
ਵਿਚਾਰੀ ਇਹ, ਵੀ ਘਰ 'ਚ ਰੌਲਾ ਨਾ ਪਵੇ।
ਮੇਰਾ ਤਾਂ
ਨਾਮ ਲਾਉਂਦੇ
ਹਾਂ
ਹੱਕ ਦੇ ਦਿਓ, ਸਾਰੇ ਘਰ ਵੀ ਨਾਮ ਕਰਾ ਦਿਓ ਇਹਦੇ।
ਨਾਮ ਲਾਉਂਦੇ।
ਇੱਕ ਮਿੰਟ ਇੱਕ ਮਿੰਟ, ਮੇਰਾ ਤਾਂ ਸਿੱਧਾ ਹਿਸਾਬ ਹੈ ਮਾਮਾ, ਮੈਂ ਤਾਂ ਜਿਹੜੀ ਗੱਲ ਪਹਿਲਾਂ ਕਹੀ ਹੈ, ਮੈਨੂੰ ਤਾਂ ਮੇਰੀ ਜ਼ਮੀਨ ਵੰਡ ਕੇ ਦੇ ਦਿਓ, ਮੈਂ ਤਾਂ ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਜਾਊਂਗੀ।
ਹਾਂ, ਜ਼ਮੀਨ ਲੈਣ ਤਾਂ ਆਈ ਹੈ ਇਹ ਜ਼ਮੀਨ।
ਵੰਡਣ ਦੀ ਲੋੜ ਹੀ ਨਹੀਂ ਭਾਈ, ਸਾਰੀ ਤੁਹਾਡੀ ਐ।
ਇਹਦੀ ਤਾਂ ਕੋਇਲ ਵਰਗੀ ਬਾਜ ਵਾਲੀ ਦੀ ਨਾ ਕੈਂਚੀ ਵਾਂਗੂ ਜ਼ਬਾਨ ਚੱਲਦੀ ਹੈ।
ਜ਼ਮੀਨ ਵੰਡ ਕੇ ਨਹੀਂ, ਇੱਕ ਮਿੰਟ, ਜ਼ਮੀਨ ਵੰਡ ਕੇ ਨਹੀਂ, ਸਾਰੀ ਜ਼ਮੀਨ ਲੈ ਜਾ ਤੇ ਸਾਰੇ ਟੱਬਰ ਨੂੰ ਵੀ ਲੈ ਜਾ ਨਾਲ।
ਮੇਰੇ ਚੱਲਦੀ ਆ, ਮੈਂ ਕਦ ਵੱਢਤਾ।
ਆਪਦਾ ਹਿੱਸਾ ਲੈ ਕੇ ਜਾਊਂਗੀ।
ਕਿਉਂ ਲੈ ਆ?
ਕਿੱਥੇ ਲੈ ਜਾਏ, ਆਪਦਾ ਘਰ ਉਰੇ ਰਹੂਗੇ।
ਇੱਕ ਮਿੰਟ, ਸਾਰੇ ਟੱਬਰ ਨੂੰ ਨਾਲ ਜਾਣ ਦੀ ਕੀ ਲੋੜ ਹੈ?
ਹਾਂ
ਤੁਸੀਂ ਦੋਏ ਆਪਦੇ ਪੇਕੇ ਵਗ ਜਾਓ, ਸਾਡੇ ਤੋਂ ਸਾਰੇ ਟੱਬਰ ਹੈ ਉਰੀ।
ਆਪਦੇ ਪੇਕੇ ਜਾਓ। ਹਾਂ
ਕਿਉਂ ਕਿਉਂ ਜਾਈਏ? ਤੂੰ ਆਪਦੇ ਸਹੁਰੇ ਜਾ।
ਬਾਈ, ਇਹਦਾ ਘਰ ਇਹ ਉਰੇ ਜੰਮੀ ਪਲੀ ਇਹ ਉਰੇ ਰਹੂ ਇਹ, ਠੀਕ ਹੈ ਨਾ?
ਸੌਰੀ ਜਾ ਦੇਖ, ਸ਼ਰਮ ਨਹੀਂ ਆਉਂਦੀ ਹੈਗੀ ਵੀ ਕੀ ਕੁਛ ਕਰਨ ਵਾਸਤੇ ਬੁਲਾਈ ਹੈ ਮੈਨੂੰ।
ਸ਼ਰਮ ਕਰ ਲਓ ਮਾੜੀ ਮੋਟੀ ਤੁਸੀਂ।
ਹਾਂ
ਹੋਏ ਕੁੜੀ ਨੂੰ ਆਈ ਨੂੰ।
ਹੱਕ ਤਾਂ ਕੀ ਪੂਰਨਾ ਸੀਗਾ?
ਫਿਰ ਬੋਲਣ ਲੱਗੀ ਤਾਂ ਪ੍ਰੀਤ ਦੇਖ ਲੈ ਤੂੰ ਕੀ ਬੋਲੀ ਜਾਨੀ ਹੈ।
ਦੇਖ ਲੈ ਮਾਮਾ, ਸ਼ਾਂਤੀਪੂਰਵਕ ਲੋਕ।
ਦੇਖ, ਮੈਂ ਤਾਂ ਸੁੱਖੇ ਐ ਕਹਿਣਾ, ਨਵੇੜ ਭਾਈ, ਇਹਨਾਂ ਦਾ ਕਿਹੜਾ ਵਿਆਹ ਨਹੀਂ ਹੁੰਦਾ, ਆਪੇ ਫਿਰਨੀਆਂ ਭੌਂਕਦੀਆਂ, ਦੇਖਾਂ ਕੋਈ ਗਾਹਾਂ ਖਰੀਦੂਗਾ ਕਿ ਨਾ ਇਹਨਾਂ ਨੂੰ।
ਤੂੰ ਦੇਖ ਲੈ ਮਾਮਾ, ਨਿਬੇੜ ਕੇ ਨਿਬੇੜੇ ਜਾਂਦੇ ਤੇਰੇ ਤੋਂ।
ਉਹ
ਹਾਂ, ਨਿਬੇੜਾਂਗੇ ਨਹੀਂ ਭਾਈ,
ਆਇਆ ਵੱਡਾ ਹੋਰ ਲੜਾਈਆਂ ਵਧਾਉਂਦਾ ਅੱਗੇ ਇੱਥੇ।
ਉਹ ਢੰਗ ਨਾਲ ਬੋਲ ਪਾ, ਮਾਮਾ ਮੇਰਾ ਉਹ।
ਵਧਾਵਾਂਗੇ ਨਹੀਂ, ਕੈਂਚੀ ਵਾਂਗੂ ਜੀਭ
ਹਾਂ
ਆਪ ਵੀ ਢੰਗ ਨਾਲ ਬੋਲੇ ਫਿਰ ਉਹ ਪਤਾ ਨਹੀਂ ਉਹਨੂੰ।
ਚੱਲਦੀ ਐ।
ਫਿਰ ਵੱਡਾ ਤਾਂ ਬੋਲੂਗੀ ਭਾਈ, ਥੋੜੀ ਚੱਪ ਜਾਂ ਜ਼ਬਾਨ ਚੱਲਦੀ ਉਹਦੇ ਮੂਰੇ।
ਬੋਲੂਗਾ ਬੋਲੂਗਾ ਵੱਡੇ, ਫਿਰ ਲਿਹਾਜ਼ ਵੀ ਟੱਪ
ਹਾਂ
ਉਹ ਭਾਈ, ਇਹਨਾਂ ਦੇ ਮਾਂ ਪਿਓ ਨੂੰ ਫੋਨ ਕਰੋ
ਜਾਂਦੀ ਹੈ।
ਟੱਪੀ ਤਾਂ ਜਾਂਦੇ ਹੋ।
ਕਿਰਾ,
ਵੀਰੇ, ਇਹਨਾਂ ਦੇ ਮਾਪਿਆਂ ਨੂੰ ਬੁਲਾ ਕੇ ਇਹਨਾਂ ਨੂੰ ਦਬੱਲੋ ਰੋ ਇਹਨਾਂ
ਹਾਂ ਉਹੀ ਗੱਲ ਆ ਬਾਈ, ਮਾਂ ਨੂੰ
ਦੇਖੋ ਕੀ ਗੱਲਬਾਤ ਆ। ਨਹੀਂ
ਤੁਸੀਂ ਕੀ ਬੁਲਾਓਗੇ?
ਕਹਿੰਦੇ ਬਾਹਰੋਂ ਬੁਲਾਓ ਬੁਲਾਓ ਬੁਲਾਓ
ਮੈਂ ਫੋਨ ਕਰਕੇ ਬੁਲਾਉਂਗੀ ਆਪਦੇ ਘਰਦਿਆਂ
ਕਰ ਦੇ ਭਾਈ, ਕਰ
ਜਿਹਨੂੰ ਬੁਲਾਉਣਾ।
ਨੂੰ, ਫਿਰ ਦੱਸੂਗੀ ਮੈਂ
ਦੇ।
ਹਾਂ
ਤੁਹਾਨੂੰ।
ਹਾਂ,
ਬੁਲਾਓਗੇ ਕਿਹਨੂੰ? ਸਨੇ ਮਾਂ ਬਾਪ ਦੀ ਝੰਡ ਕਰਾਂਗੇ ਬਿਠਾ ਕੇ ਚਾਰ ਬੰਦਿਆਂ 'ਚ।
ਇਹ ਤਾਂ ਦੋਨੇ ਜਾਣੇ ਸਾਡਾ ਘਰ ਜਾਣ ਆ ਗਏ, ਪਹਿਲਾਂ ਸ਼ਾਂਤੀ ਦੀ ਵਧੀਆ ਮਾਮਾ।
ਹਾਂ ਹਾਂ, ਆਪਣੇ ਵਰਗੀ ਸ਼ਾਂਤੀ ਤਾਂ ਕਿਸੇ ਦੇ ਘਰੇ ਹੋਵੇ ਹੀ ਨਾ। ਤੁਹਾਡੇ ਕਲੇਸ਼ ਕਰਕੇ ਤਾਂ ਇਹਨਾਂ ਨੂੰ ਬੁਲਾਇਆ ਸੀਗਾ, ਤੁਸੀਂ ਇਹਨਾਂ ਦੀ ਵੀ ਬੇਇੱਜ਼ਤੀ ਕਰੀ ਜਾਂਦੀ ਹੋ।
ਤੁਸੀਂ ਐ ਕਰੋ, ਆਪਦੇ ਪਿੰਡ ਲਾਓ ਭਾਈ ਫੋਨ, ਤੁਹਾਡਾ ਤਾਂ ਨਮੇੜੀਏ ਵੱਢੀਏ ਫਾਹਾ।
ਕਿਉਂ ਲਾਈਏ ਪਿੰਡ? ਮੈਂ ਤਾਂ ਆਲੇ ਡੱਕਾ ਤੋੜਦੀ ਹੈਗੀ ਨਾ ਦੇ ਮੈਂ ਤੋੜਨ ਉਹਨੂੰ ਪ੍ਰੀਤ ਨੂੰ। ਹਾਂ,
ਕੀ ਗੱਲ ਫਿਰ ਰੋਟੀ ਟੁੱਕ ਕਿਵੇਂ ਮਿਲੂ? ਉਰੇ ਨਹੀਂ ਮਿਲਦਾ ਫਿਰ ਕੁਛ ਤੁਹਾਨੂੰ?
ਮਿਲੂਗਾ, ਸਾਰਾ ਕੁਝ ਮਿਲੂਗਾ ਨਾਲੇ।
ਹਾਂ, ਕਿਉਂ ਨੇੜੇ ਲੱਗਦੀ ਹੋ?
ਹਾਂ ਮਿਲੂਆ ਤੈਨੂੰ।
ਕਿਵੇਂ ਚਾਂਬਲੀਆਂ ਨੇ।
ਮਿੱਠੂ ਕੱਲਾ ਚੁੱਪ ਕਰ ਜਾਣ ਬਸ, ਰੋਟੀ ਟੁੱਕ ਤਾਂ ਆਪ ਹੀ ਲਾ ਲੈਣਗੀਆਂ।
ਬਾਈ, ਰੋਟੀ ਤਾਂ ਮੈਂ ਆਪੇ ਬਥੇਰੀ ਘਰ ਬਣਾ ਲਿਆ ਕਰੂੰਗੀ, ਪਰ ਬੋਲਣੋਂ ਤਾਂ ਹਟਣ, ਹਰ ਟਾਈਮ ਕਲੇਸ਼ ਕਰ ਰੱਖਦੀਆਂ ਨੇ।
ਦੁਨੀਆ ਇੱਧਰ ਦੀ ਉੱਧਰ ਹੋ ਸਕਦੀ ਹੈ, ਪਰ ਇਹਨਾਂ ਦੀ ਜ਼ੁਬਾਨ ਤੇ ਕਦੇ ਨਾ ਚੁੱਪ ਨਹੀਂ ਆ ਸਕਦੀ।
ਉਹ ਤਾਂ ਮੈਨੂੰ ਪਤੀ ਆ ਬਾਈ। ਨਾਲੇ ਮੈਂ ਤੂੰ ਕਿੰਨੇ ਚਿਰ ਘਰ ਦੇ ਕੰਮ ਕਰਦੀ ਰਹੇਂਗੀ? ਸਾਰੀ ਜ਼ਿੰਦਗੀ ਤਾਂ ਤੇਰੀ ਲੰਘ ਗਈ, ਹੁਣ ਤਾਂ ਇਹਨਾਂ ਨੂੰ ਕਰਨ ਦਾ ਹੱਕ ਸੀਗਾ, ਇਹ ਆਪਦੀ ਆਡੇ ਬੰਨੀ
ਹੁਣ ਮੈਂ
ਕੰਮਾਂ ਪਿੱਛੇ ਕਲੇਸ਼ ਕੰਮਾਂ ਇਹ ਮੈਨੂੰ ਤਾਂ
ਖੜੀਆਂ ਨੇ।
ਕਹਿੰਦਾ ਤਾਂ
ਲੱਗਦਾ ਬਈ ਇਹਨਾਂ ਨੂੰ ਅੱਡ ਕਰਨ 'ਚ ਹੀ ਫਾਇਦਾ ਹੋਣਾ।
ਕਾਂ ਨੂੰ ਪੁੱਤ ਅੱਡ ਕਾਹਨੂੰ ਕਰਨਾ, ਮੈਂ ਕਹਿਣਾ ਤਾਂ ਚਾਹੁੰਦਾ ਨਹੀਂ ਸੀਗਾ, ਚੰਗਾ ਵੀ ਨਹੀਂ ਲੱਗਦਾ। ਕਹਿੰਦਾ ਡੰਡਾ ਲਿਆਓ ਚਾਰ ਕੁ ਫੁੱਟ ਦਾ, ਤੜਕੇ ਦੋ ਉਧਰਲੇ ਗਿੱਟੇ ਤੇ ਮਾਰੋ, ਦੋ ਉਧਰਲੇ ਤੇ, ਇਹਨੇ ਤਾਂ ਸੁਰਤ ਟਿਕਾਣੇ ਆ ਜੂਗੀ।
ਆਹੋ, ਉੱਠਦੀਆਂ ਦੇ ਡੰਡੇ ਪੈਂਦੀਆਂ ਦੇ ਡੰਡੇ ਇਹਨਾਂ ਦੇ ਤਾਂ।
ਆਹੀ ਕੰਮ ਕਰਨਾ ਪਊ। ਹਾਂ,
ਤੁਸੀਂ ਲੱਗ ਜਾਣੋ ਚਾਪਲੂਸੀਆਂ ਕਰਨ ਉਹਨਾਂ ਦੀਆਂ ਤਾਂ ਹੀ
ਇਹਨਾਂ ਨੂੰ ਤਾਂ ਆਉਂਦਿਆਂ ਨੂੰ ਕੁੜੀ ਆਈ, ਉਹਨੂੰ ਨਹੀਂ ਚਾਹ ਪਾਣੀ ਦਿੱਤਾ। ਹੁਣ ਬਾਈ ਆਇਆ, ਮੈਂ ਤਾਂ ਚਾਹ ਬਣਾਉਂਦੀ ਸੀ, ਫੇਰ ਜਲੂਸ ਕੱਢ ਕੇ ਖੜ ਗਈ ਆ। ਉਧਰ ਚਾਹ ਬਣੀ ਪਈ ਆ, ਉਹੀ ਆ ਵੀ ਨਾ ਕੁੜੀ ਨੂੰ ਨਸੀਬ ਹੋਈ ਆ ਨਾ ਮੇਰੇ ਭਾਈ ਨੂੰ, ਵੀ ਚਾਹ ਦੀ ਘੁੱਟੇ ਪੀ ਲੈਣ ਆ ਕੇ।
ਚੱਲ ਕੋਈ ਨਾ ਮਾਂ, ਤੂੰ ਮਾਮੇ ਵਾਸਤੇ ਲਿਆ ਦੇ ਚਾਹ, ਮੈਂ ਤਾਂ ਪੀਤੀ ਹੋਈ ਐ।
ਲਿਆਉਣੀ ਆ ਪੁੱਤ।
ਉਹ ਨਹੀਂ ਭਾਈ ਗੁੱਡੀ, ਰਹਿਣ ਦੇ, ਪੀ ਲਈ ਮੈਂ ਤਾਂ ਬਸ, ਪੀ ਲੀਆਂ ਚਾਹਾਂ।
ਕੋਈ ਨਾ
ਕੋਈ ਗੱਲ ਨਹੀਂ ਬਾਈ,
ਮਾਮਾ,
ਮਾਮਾ, ਪੀ ਲਈ।
ਬਣੀ ਪਈ ਆ, ਲੈ ਕੇ ਆਉਣੀ ਆ ਮੈਂ।
ਚਾਹ ਤਾਂ ਪੀ ਲਈ ਕੋਈ।
ਚਾਹ ਪੀ ਕੇ ਹੋਏਗਾ ਕਾਰਡਾ ਜੇ ਫੇਰ ਇਹ ਕੋਈ ਹੱਲ ਕਰੇਗਾ।
ਆਨੂੰ ਇਹ ਕਿੱਥੇ ਕਾਰਡਾ ਹੋਣ ਦਿੰਦੀਆਂ ਨੇ? ਇਹ ਤਾਂ ਇੱਕ ਇਧਰੋਂ ਬੋਲਦੀ ਆ, ਬੌਲੇ ਕਰਤੇ ਕੰਨ ਇਹਨਾਂ ਨੇ ਤਾਂ ਮੇਰੇ।
ਦੋ ਘੰਟਿਆਂ 'ਚ ਹੀ ਅੱਕ ਗਏ ਤੁਸੀਂ ਤਾਂ। ਸਾਡੇ ਤੇ ਦੇਖੋ ਕੀ ਬੀਤਦੀ ਹੋਊ, ਰੋਜ਼ ਤੜਕੇ ਹੱਥ ਨੇ ਇਹੀ ਸਿਆਪਾ।
ਆ ਛੋਟੀ ਤਾਂ ਬਾਲੀ ਮਾਂ ਬਣੀ ਪਈ ਐ ਸਾਰਿਆਂ ਦੀ ਇਹ।
ਹੋਰ ਭਾਈ ਇਹ ਤਾਂ ਬਾਹਲਾ ਬੋਲਦੀ ਆ ਸੌਂਗਾ, ਨਾਲ ਉਹ ਵੀ
ਉਹੀ ਤਾਂ ਗੱਲ ਹੈ
ਪਤਾ ਨਹੀਂ ਵੀਰੇ ਕੀ ਤੂੰ।
ਬੋਲਣ ਲਾਤੀ ਵੱਡੀ।
ਭੈਣੇ, ਦੋਵੇਂ ਇੱਕੋ ਜਿਹੀਆਂ ਨੇ ਇਹ।
ਬਈ, ਮੈਂ ਤਾਂ ਬਥੇਰਾ ਕੁਝ ਕਹਿਣਾ, ਕਿਹੜਾ ਸੁਣਦੀ ਆ ਕੋਈ। ਹੁਣ
ਮੈਂ ਤਾਂ ਐਂ ਕਹਿਣਾ ਭਾਈ, ਹਜੇ ਕੋਈ ਦੇਖ ਜਵਾਕ ਨਹੀਂ, ਜੱਲਾ ਨਹੀਂ, ਨਿਬੇੜੋ ਇਹਨਾਂ ਨਾਲ, ਗਾਹਾਂ ਤੰਗ ਹੋਵੋਗੇ, ਮੈਂ ਤੁਹਾਨੂੰ ਦੱਸਾਂ ਗੱਲ ਆ।
ਮਾਮਾ ਐ ਕਿੱਥੇ ਨਿਬੜਿਆ ਜਾਂਦਾ ਹੈ? ਆਪਾਂ ਤਾਂ ਫੇਰ ਵੀ ਕਹਿੰਦੇ ਆ ਸੁਧਰ ਜਾਣ। ਚੰਗੀਆਂ ਭਲੀਆਂ ਦੀ ਵਿਆਹ ਵੇਲੇ, ਸਿਆਣੀਆਂ ਬਹਿਣੀਆਂ ਉਦੋਂ ਬਾਅਦ ਵਧੀਆ ਰਹੀਆਂ ਨੇ।
ਉਹ ਭਾਈ ਇਹ ਪਹਿਲਾਂ
ਜਦੋਂ ਦਾ ਇਹਦਾ ਵਿਆਹ ਹੋਇਆ ਉਦੋਂ ਦਾ ਲੱਗੇ ਨੇ ਕਲੇਸ਼ ਕਰਨਾ, ਹੁਣ ਤਾਂ ਬਾਹਲੀ ਉੱਪਰ ਦੀ ਪਾਣੀ ਲੰਘ ਗਿਆ।
ਮਿੱਠੂ ਗੱਲ ਤਾਂ ਆ, ਪਰਿਵਾਰ ਵਧੀਆ, ਦੋਨੇ ਪਰਿਵਾਰ ਵਧੀਆ ਨੇ, ਤਾਂ ਹੀ ਤਾਂ ਚਾਂਬਲੀਆਂ ਹੋਈਆਂ ਨੇ। ਉਹਨਾਂ ਤੋਂ ਡਰਦੀਆਂ ਨਹੀਂ ਸੀ, ਉੱਥੇ ਲੀਡਰੀ ਕਰਦੀਆਂ, ਹੁਣ ਇੱਥੇ ਆ ਕੇ ਲੱਗੀਆਂ ਕਰਨ।
ਪਿੱਛੋਂ ਘਰ
ਕੱਲੀਆਂ ਕੱਲੀਆਂ ਨੇ, ਚਮਲਾ ਆਉਂਦਾ ਅਗਲਾ ਭਾਈ ਹੁਣ ਹੈ।
ਉਹੀ ਗ- ਪਿੱਛੋਂ ਸਪੋਰਟ ਕਰਦੇ ਨੇ ਨਾ ਵੀ
ਮਾਮਾ, ਸਹੀ ਗੱਲ ਹੈ ਤੇਰੀ।
ਹਾਂ, ਉਹੀ ਤਾਂ ਗੱਲ ਹੈ।
ਐਸ਼ ਕਰੋ ਭਾਈ। ਜਦ ਅਗਲਾ ਰੋਕੇ ਟੋਕੇ ਵੀ ਭਾਈ ਉੱਥੇ ਬੰਦਿਆਂ ਵਾਂਗੂ ਰਹਿਣਾ ਹੈ, ਹੈ ਕੰਮ ਧੰਦਾ ਕਰਨਾ, ਸੇਵਾ ਕਰਨੀ ਸੱਸ ਸਹੁਰੇ ਦੀ, ਫਿਰ ਤਾਂ ਗੱਲ ਹੈ। ਪਿੱਛੋਂ ਖੁੱਲ ਖੇਡਾਂ ਹੋਈਆਂ ਹੋਈਆਂ ਨੇ।
ਮਾਂ ਪਿਓ ਤਾਂ ਵੀਰੇ ਸਾਰਿਆਂ ਨੂੰ ਸਿਖਾਉਂਦੀ ਹੁੰਦੇ ਨੇ ਆਪਦੇ ਮ- ਸਾਰੇ ਵੀ ਹੁੰਦੀ ਹੈ ਕੋਈ ਗੱਲ।
ਪਰ
ਬਾਕੀ ਮੈਨੂੰ ਤਾਂ ਲੱਗਦਾ ਇਹ ਤਾਂ ਆਪਣੇ ਮਾਂ ਪਿਓ ਨੂੰ ਫੋਨ ਕਰਕੇ ਹੀ ਕਹਿਣਗੇ ਵੀ ਉਰੇ ਨਾ ਆਇਓ।
ਹਾਂ, ਲੈ ਤੈਨੂੰ ਲੱਗਦਾ ਵੀ ਉਹਨਾਂ ਨੂੰ ਬੁਲਾਉਣਗੀਆਂ?
ਅਹੀਂ ਕਹਿਣਗੀਆਂ ਪੁੱਤ, ਹੋਰ ਕਿੱਥੇ ਸੱਦਣਗੀਆਂ ਆਏ ਭਲਾ?
ਕਿ ਇਹਨਾਂ ਨੂੰ ਪਤਾ ਹੀ ਹੈ।
ਪਤਾ ਵੀ ਇਹਨਾਂ ਰਿਸ਼ਤੇਦਾਰ ਆਏ ਹੋਏ ਨੇ, ਵੀ ਸਾਡੇ ਮਾਪੇ ਦੀ ਬਦਨਾਮੀ ਕਰਨਗੇ ਚਾਰ ਬੰਦਿਆਂ 'ਚ।
ਆਹੋ।
ਪਤਾ ਹੀ ਆ ਵੀ ਕਸੂਰ ਸਾਡਾ ਗਾ, ਕਿੱਥੇ ਕਰਦੀਆਂ ਨੇ ਫੋਨ।
ਹਾਂ
ਨਹੀਂ, ਸਹਿ ਤਾਂ ਹੋਊਗੀ ਖਰ ਭਾਈ, ਜੇ ਮਾਂ ਦੀ ਸਹਿ ਹੁੰਦੀ ਹੈ ਤਾਂ ਧੀ ਵਿਗੜਦੀ ਹੈ। ਹੈ ਨਹੀਂ, ਐ ਤਾਂ ਮਾੜਾ ਮੋਟਾ ਤਾਂ
ਕੀ ਰੱਬ ਜਾਣਦਾ ਭਾਈ, ਹੋ ਵੀ ਸਕਦਾ।
ਲੈ ਵੀਰੇ ਚੰਗਾ ਇੱਧਰ ਹੋ।
ਬਸ ਮਾਮਾ, ਸਾਡੇ ਘਰ ਦੀ ਨਾ ਪਤਾ ਨਹੀਂ ਕੀ ਪੁੱਠੀ ਗਿਣਤੀ ਸ਼ੁਰੂ ਹੋਈ ਪਈ ਹੈ, ਜਲੂਸ ਹੀ ਨਿਕਲਿਆ ਪਿਆ, ਨਾ ਕੋਈ ਸੁਣਦਾ ਨਾ ਕਰਦਾ। ਕਿੱਧਰਲੇ ਪਾਸੇ ਹੋਈ ਹੈ, ਕਿਹੜੇ ਪਾਸੇ ਨਾ ਹੋਈ ਹੈ, ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ।
ਬਸ ਜਦੋਂ ਕੋਈ ਮਾੜਾ ਟਾਈਮ ਆਉਂਦਾ ਹੀ ਹੁੰਦਾ ਭਾਈ, ਜਦੋਂ ਕੋਈ
ਹੋਰ
ਮਾਮਾ, ਵਿਚਾਲੇ ਅਸੀਂ ਦੋਵੇਂ ਭਾਈ ਫਸ ਰਹੇ ਹਾਂ।
ਘਰ 'ਚ ਵਾਧਾ ਨਹੀਂ ਹੋਣਾ ਹੁੰਦਾ।
ਮਿੱਠੂ, ਮੈਂ ਤਾਂ ਇਹਨਾਂ ਨੂੰ ਅੱਡੋ ਅੱਡ ਕਰ ਦਿੰਦਾ, ਮੈਨੂੰ ਆਇਆ ਵੀ ਚਾਰ ਓਰੀਆਂ ਨਾਲ ਵੱਧ ਜਾਣਗੀਆਂ, ਕਿੱਥੇ ਇਹ ਵੀ ਵੇਚਣਗੇ।
ਉਹ ਵਿਗੜ ਗਈਆਂ ਭਾਈ ਜਦੋਂ ਦੋ ਚੁੱਲ੍ਹੇ ਹੋ ਗਏ ਡਾ ਹਾਂ, ਡਬਲ ਖਰਚ ਹੋਊਗਾ ਉਹ ਤਾਂ।
ਹੈਂ, ਦੋ ਥਾਵਾਂ ਤੇ ਹੋ ਜੂ ਸਾਰਾ ਕੁਛ। ਇਹਨਾਂ ਦੇ ਬੁੱਤ 'ਚ ਵੜਦੀ ਨਹੀਂ, ਇਹਦਾ ਜ਼ਮੀਨੀ ਦਿਮਾਗ ਹੈਗਾ, ਬੁੱਝ ਦਿਮਾਗ ਦੀਆਂ ਨੇ ਸਹੁਰੀਆਂ।
ਹਾਂ,
ਹਜੇ ਨਿਆਣ ਮੱਤ ਹੈ ਨਾ, ਇੰਨਾ ਪਤਾ ਨਹੀਂ ਗਾਹਾਂ ਕਬੀਲਦਾਰੀਆਂ ਦਾ ਵੀ ਪੈਸਾ ਕਿਵੇਂ ਬਣਦਾ ਹੈ। ਹੈਂ, ਬਸ ਖਰਚਣ ਖਰਚਣ ਦਾ ਪਤਾ ਹੈ ਗੱਲਾਂ।
ਖਰਚੇ ਖਰਚਣ ਦੀ ਪਤਾ ਹੈ, ਜੇ ਤਾਂ ਟੱਕਾ ਤੋੜਿਆ ਹੋਵੇ ਕਿਸੇ ਪਾਸੇ, ਪਤਾ ਲੱਗੇ ਵੀ ਕਮਾਈ ਆਉਂਦੀ ਕਿੱਧਰੋਂ ਐ, ਫਿਰ ਤਾਂ ਦੇਖ ਕੇ ਖਰਚਣਾ।
ਹੂੰ ਹਾਂ।
ਖੜ ਜੋ, ਕਬੀਲਦਾਰੀ ਪੈਣ ਦੇ, ਫੇਰ ਇਹਨਾਂ ਨੂੰ ਪਤਾ ਲੱਗੂਗਾ ਵੀ ਕੀ ਭਾਅ ਵਿਕਦੀ ਆ।
ਹਾਂ ਕੀ ਗੱਲ ਮਾਮਾ, ਪੈ ਰਿਹਾ?
ਓਏ ਹਾਂ, ਬਿੰਦਕ ਪੈ ਗਿਆ ਭਈ, ਇਹ ਤਾਂ ਫੇਰ ਬੋਲਣਾ ਸ਼ੁਰੂ ਹੋ ਗਈਆਂ, ਕੱਲ ਦੀਆਂ ਲੱਗੀਆਂ ਨੇ ਹੈ, ਸਿਰ ਦੁਖਣ ਲਾ ਆਂਦੀਆਂ ਨੇ ਯਾਰ।
ਮਾਮਾ ਹੁਣ ਕੀ ਦੱਸਾਂ ਤੈਨੂੰ ਇਹਨਾਂ ਦਾ, ਇਹਨਾਂ ਤਾਂ ਘਰੋਂ ਨਾ ਮੂਧਾ ਮਾਰਤਾ ਜਦੋਂ ਦੀ ਇਹ ਕਲੇਸ਼ਾਂ ਨਾਲ ਘਰੇ ਪੈਰ ਪਾਏ ਇਹਨਾਂ ਨੇ।
ਆਹ ਪੁੱਠੇ ਪੈਰਾਂ ਵਾਲੀਆਂ ਗਈਆਂ, ਪੁੱਠੇ ਪੈਰਾਂ ਵਾਲੀਆਂ।
ਹੋਰ ਹੁਣ ਮੈਨੂੰ ਐ ਲੱਗਦਾ ਤੈਂ ਪਤਾ ਨਹੀਂ ਕੁਝ ਖਾਦਾ ਸਵੇਰ ਦਾ, ਪਤਾ ਨਹੀਂ ਨਾ। ਜੇ ਕੁਝ ਕਹੇ ਮੈਂ ਕੋਈ ਫਲ ਫਰੂਟ, ਕੋਈ ਮਾਂ ਨੂੰ ਕਹਿ ਕੇ ਚੌਲ ਚੱਪਾ ਬਣਾਵਾਂ ਤੇਰੇ ਵਾਸਤੇ।
ਉਹ ਕਾਹਨੂੰ ਬਣਾਵੇਂ, ਸੱਚ ਮੇਰੇ ਤਾਂ ਯਾਦ ਆ ਗਿਆ, ਝੋਲਾ ਲਿਆ ਚੱਕ ਕੇ ਮੇਰਾ ਯਾਰ।
ਝੋਲਾ ਮਾਮਾ, ਹੁਣ ਝੋਲੇ 'ਚ ਕੀ ਆ?
ਉਹ ਲਿਆ ਤਾਂ ਤੂੰ ਝੋਲਾ ਚੱਕ ਕੇ ਲਿਆ ਕੇ ਰਾ।
ਲਿਆ ਦੇਣਾ ਲਿਆ ਦੇਣਾ, ਐ ਦੱਸ ਦੇ ਕਿੱਥੇ ਜੇ ਪਿਆ।
ਇੱਥੇ ਹੀ ਰੱਖਿਆ ਹੋਊ, ਮੈਂ ਕਹਿੰਦਾ ਉਹ ਸਾਹਮਣੇ ਵਾਲੇ ਕਮਰੇ 'ਚ ਹੈ।
ਬਸ ਠੀਕ ਆ, ਮੈਂ ਲਿਆ ਦੇਣਾ, ਪੇਟੀ ਵਾਲੇ 'ਚ ਪਿਆ ਹੋਣਾ।
ਬੇਟੀਆਂ ਵਾਲੇ 'ਚ ਦੇਖ ਲਈ, ਖਬ ਨਹੀਂ ਇਧਰਲੇ 'ਚ ਰੱਖਿਆ ਮੈਂ ਯਾਰਾ।
ਓਏ ਚੱਲ ਕੋਈ ਗੱਲ ਨਹੀਂ, ਲਿਆ ਦੇਣਾ।
ਹਾਂ,
ਕੱਪੜੇ ਕੁੱਪੜੇ ਬਦਲਨੇ ਹੋਣਗੇ, ਨਹਾਉਣਾ ਹੋਊਗਾ, ਪਰ ਬਦਲ ਲੈ ਕੱਪੜੇ ਨੇ।
ਕੱਪੜੇ ਦਾ ਮੈਂ ਬਾਦਲ ਲਏ, ਉਹਦੇ 'ਚ ਲਿਆ ਤਾਂ ਤੂੰ
ਮੈਂ ਲਿਆਉਣਾ ਮਾਮਾ, ਲਿਆਉਣਾ।
ਫਲਾਫਾ ਜਾਂ ਕਾਲਾ ਜਾਂ ਨਹੀਂ ਉਰੇ ਚੱਕ ਲਈ, ਮੈਂ ਕੱਢ ਦੂੰ।
ਚੰਗਾ ਚੰਗਾ ਚੰਗਾ।
ਇੱਕ ਤਾਂ ਯਾਦ ਨਹੀਂ ਰਹਿੰਦਾ ਨਾ, ਉਮਰ ਦੇ ਹਿਸਾਬ ਨਾਲ ਹੁਣ ਕੁਛ ਯਾਦ ਹੀ ਨਹੀਂ ਰਹਿੰਦਾ। ਹੂੰ ਉਹ ਜਿਹਾ ਦਿਮਾਗ ਹੋ ਗਿਆ ਜਿਵੇਂ ਦੀ ਹੁਣ ਉਮਰ ਹੋ ਗਈ। ਲੈ ਵੀ ਉਹਦੀ ਦੇ ਦੇ ਤੂੰ ਕੱਢ ਕੇ ਚਲਾ।
ਲੈ ਮਾਮਾ, ਆਹੀ ਹੈ ਤੇਰਾ ਝੋਲਾ?
ਲਿਆ, ਆਹੀ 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 ਆ।
ਕੀ?
ਖੋਲੀ ਇਹਨੂੰ ਓਏ, ਆ ਲੈ।
ਓਹੋ ਬੱਲੇ, ਲੈ ਹੈ ਮਨਾ ਮਾਮਾ ਕੇਲੇ ਲਿਆ ਸੀ ਹੈ, ਵਿੱਚ ਹੀ ਰਹਿ ਗਏ।
ਹੋਰ
ਤੂੰ ਕੱਲ ਹੀ ਯਾਦ ਕਰਾ ਦਿੰਦਾ।
ਉਹ ਕਾਨੂੰ ਹੋਰੇ ਮਾਰੀ ਜਾਂਦਾ ਤੂੰ ਤਾਂ।
ਓਏ ਆ ਮਾਮਾ, ਆ ਕਿਹੋ ਜਿਹੇ ਕੇਲੇ ਨੇ?
ਓ ਕੇਲੇ ਕਾਨੂੰ, ਖੀਰੇ ਲਿਆਂਦੇ ਸੀ ਕੱਲ ਦੇ ਪਏ ਪਏ, ਹਲੇ ਕੇਲੇ ਵਰਗੇ ਹੋ ਗਏ ਤਾਂ।
ਫਿਰ ਮਾਮਾ ਤਾਂ ਕੱਲ ਦੱਸਣਾ ਸੀ ਗੱਲ, ਇਹਦਾ ਸਾਰੇ ਖਰਾਬ ਹੋ ਗਏ ਤੇਰੇ ਖੀਰੇ ਵੀ। ਨਾਲੇ ਮਾਮਾ ਖੀਰੇ ਕਿਉਂ ਲਿਆਉਂਦਾ ਹੁੰਦਾ? ਜਦ ਵੀ ਕੋਈ ਬੰਦਾ ਆਪਦੀ ਭੈਣ ਦੇ ਘਰ ਜਾਂਦਾ, ਜਾਂ ਤਾਂ ਸਿਓ ਸੰਤਰੇ ਕੇਲੇ ਫਰੂਟ ਲੈ ਕੇ ਆਉਂਦਾ। ਆ ਤੂੰ ਕੀ ਲੈ ਕੇ ਆਇਆ?
ਇਹ ਕੀ ਮੈਂ ਦੁਕਾਨ ਤੋਂ ਲੈਤੇ ਨੇ, ਤਾਂ ਆਪਣੇ ਖੇਤ ਲੱਗਦੇ ਨੇ, ਉੱਥੋਂ ਲਿਆ।
ਅੱਛਾ, ਸਸਤੇ 'ਚ ਸਾਰਤਾ ਫਿਰ ਹੈ।
ਕਾਂ ਨੂੰ ਮੈਂ ਬੱਸ ਨਹੀਂ ਰੋਕੀ, ਪੈਸੇ ਦਾ ਫੜਾ ਦਿੱਤੀ ਕੇਲੇ ਵਾਲਿਆਂ ਨੂੰ, ਇਹਨੇ ਨੂੰ ਗੇਰ ਮਾਰਤਾ ਉਹਨੇ। ਔਰ ਇੰਨਾ ਸੋਕਰ ਖਾਲੀ ਨਾਲੋਂ ਚੱਲ ਪਈ ਮੈਂ ਆਹ ਪਾਰਖੇ ਦੀ ਕੁਦਰਤੋਂ ਭੈੜਾ ਲੱਗਦਾ ਨਹੀਂ ਖਾਲੀ ਬੰਦਾ।
ਉਹਦਾ ਗੱਲ ਤੇਰੀ ਮਾਮਾ ਚੱਲ ਠੀਕ ਹੈ, ਹੁਣ ਤਾਂ ਇਹ ਖਰਾਬ ਹੋ ਗਏ, ਹੁਣ ਤਾਂ ਮੈਂ ਨੂੰ ਪਾਉਣੇ ਪੈਣਗੇ, ਡੇਗਣੇ ਪੈਣਗੇ ਤਾਂ।
ਨਹੀਂ ਨਹੀਂ, ਇਹ ਐ ਨਹੀਂ ਖਰਾਬ ਹੁੰਦੇ, ਉੱਤੋਂ ਉੱਤੋਂ ਰੰਗ ਜਾ ਬਦਲਿਆ ਮਾੜਾ ਜਿਹਾ, ਪੱਤ ਜਾਂ ਮੋਟਾ ਕਰਕੇ ਲਾ ਦੇਣਗੇ ਜਵਾਕ ਇਹਦੀ।
ਚੱਲ ਚੰਗਾ, ਤੂੰ ਹੀ ਖਾਈ ਫਿਰ, ਅਸੀਂ ਤਾਂ ਭਾਈ ਖਾਂਦੇ ਨੇਗੇ ਖਰਾਬ ਹੋਏ ਹੋਏ, ਠੀਕ ਆ?
ਓਏ ਇਹਨਾਂ ਨੂੰ ਕੁਛ ਨਹੀਂ ਹੋਇਆ, ਕੋਈ ਨਾ ਰੱਖ ਦੇ, ਮੈਂ ਆਪੇ ਖਾ ਲੂੰਗਾ।
ਚੱਲ ਚੰਗਾ ਰੱਖ ਦੇਣਾ। ਮੇਰੀ ਗੱਲ ਸੁਣ, ਕੋਈ ਚਾਹ ਪਾਣੀ ਰੋਟੀ ਪਾਣੀ ਲਿਆ ਮੈਂ ਤੇਰੇ ਵਾਸਤੇ, ਭੁੱਖ ਲੱਗੀ ਤੈਨੂੰ?
ਹਾਂ, ਨਾ ਨਾ ਕੁਛ ਨਹੀਂ, ਹੁਣ ਤਾਂ ਕਾਸੇ ਦੀ ਲੋੜ ਨਹੀਂ।
ਕਿਉਂਕਿ ਗੱਲ ਪਤਾ ਕੀ ਆ, ਇਹਨਾਂ ਨੇ ਤਾਂ ਤੇਰਾ ਨਾਂ ਲੈਣਾ ਹੈਗਾ ਭਾਈ ਜਨਾਨੀਆਂ ਨੇ, ਠੀਕ ਹੈ? ਇਹ ਤਾਂ ਮੈਨੂੰ ਤੈਨੂੰ ਪੁੱਛਣਾ ਪਊਗਾ।
ਉਹ ਚੱਲ ਫਿਰ ਹੁਣ ਬਾਵੇ ਪਤੀ ਆ ਆਪਾਂ ਨੂੰ ਤਾਂ ਭਈ ਇਹਨਾਂ ਦਾ, ਹੁਣ ਮੈਂ ਕਿਹੜਾ ਦੇਖ ਨਹੀਂ ਲੈਤਾ ਸਾਰਾ ਕੁਛ ਆ ਕੇ ਸਾਰਾ ਦੇਖ ਲਿਆ ਹੈਂ।
ਉਹੀ ਤਾਂ ਗੱਲ ਆ ਮਾਮਾ, ਜੇ ਜ- ਇਹਨਾਂ ਨੂੰ ਭੱਜ ਕੇ ਪੈਂਦੇ ਆ ਅਲੱਗੋ ਭਾਈ ਮੁੰਡੇ ਮਾੜੇ ਨੇ, ਆਪਦੀਆਂ ਜਨਾਨੀਆਂ ਨੂੰ ਘੂਰਦੇ ਨੇ, ਜੇ ਨਹੀਂ ਘੂਰਦੇ ਸੀ ਤਾਂ ਤਾਂ ਮਾੜੇ ਆ, ਕਿੱਧਰ ਜਾਈਏ?
ਹੂੰ, ਉਹੀ ਤਾਂ ਗੱਲ ਹੈ। ਚੱਲ ਕੋਈ ਨਾ, ਮੈਂ ਕਹਿੰਦਾ ਡੰਗਰ ਪਸ਼ੂ ਕਰਦੇ ਅੰਦਰ, ਉਹ ਇੱਕਣੀਆਂ ਜਿਹੀਆਂ ਲੱਗੀਆਂ ਡਿੱਗਣਾ।
ਹਾਂ ਹਾਂ ਮਾਮਾ ਐ ਕਰ, ਆ ਮੰਜਾ ਖੜਾ ਕਰ ਦਿੰਦਾ ਮੈਂ, ਤੂੰ ਅੰਦਰ ਵਗ ਜਾ ਭੱਜ ਕੇ ਹਿੰਮਤੀ ਨਾਲ, ਜਾ ਜਾ।
ਹੋਰ ਹੋਰ ਆ
ਆ ਝੋਲਾ ਚੱਕਾ ਝੋਲਾ, ਵਗ ਚੱਲ ਅੰਦਰ।
ਖਰਚਾ ਰਹਿ ਗਿਆ ਸੀ।
ਸ਼ਰਮ ਨਹੀਂ ਹੈਗੀ ਸਾਰੇ ਟੱਬਰ ਨੂੰ, ਹੁਣ ਅੰਦਰ ਬੜੇ ਬੈਠੇ ਨੇ, ਨਿਕਲੋ ਬਾਹਰ।
ਮੇਰੇ ਪੇਕੇ ਕਿਹਨੇ ਫੋਨ ਕਰਿਆਗਾ?
ਕਿਉਂ ਭਾਈ?
ਤੁਹਾਡੇ ਵੀ ਕਰਤਾ।
ਹੋਰ ਨਾ ਕਿਉਂ ਕੀਤਾ ਡੈਡੀ ਫਿਰ?
ਮੈਂ ਕਰਿਆ ਪੁੱਤ, ਦੱਸੋ ਕਾਹਦੇ ਵਾਸਤੇ? ਕਿਉਂ ਹੁਣ ਤੁਹਾਨੂੰ ਨਹੀਂ ਪਤਾ ਜਿਨ੍ਹਾਂ ਦਾ ਦੁੱਬਰ ਕਰ ਛੱਡਿਆ ਸਾਡਾ, ਹੁਣ ਉਹਨਾਂ ਨੂੰ ਤਾਂ ਪਤਾ ਲੱਗੇ ਹੀ।
ਜੀ ਨਾ ਅਸੀਂ ਦੁੱਬਰ ਕਰਿਆ ਕਿ ਤੁਸੀਂ ਸਾਰੇ ਟੱਬਰ ਨੇ ਸਾਡੇ ਦੋਵਾਂ ਦਾ ਕੀਤਾ?
ਆ ਆਈ ਨੇ ਕੀਤਾ ਜੀਣਾ ਦੁੱਬਰ ਤਾਂ।
ਚੱਲ ਅਸੀਂ ਕਰਤਾ ਪੁੱਤ, ਪਰ ਉਹਨਾਂ ਨੂੰ ਆ ਜਾਣ ਦੇ, ਫੇਰ ਪਤਾ
ਹੂੰ
ਮੈਂ ਕੀਤਾ ਤੁਹਾਡਾ ਜੀਣਾ ਦੁੱਬਰ?
ਲੱਗ ਜੂ।
ਮੈਂ ਤਾਂ ਕਰੂੰਗੀ, ਮੇਰੇ ਪਿਓ ਦਾ ਘਰ ਹੈ, ਤੁਸੀਂ ਠੇਕਾ ਨਹੀਂ ਲਿਆ ਸਾਰੇ ਘਰ ਦਾ।
ਠੇਕਾ ਤੂੰ ਵੀ ਨਹੀਂ ਲਿਆ, ਸਾਰੇ ਦੇ ਨੱਕ 'ਚ ਕੁੱਲੀ ਨੇ ਦਮ ਕਰ ਰੱਖਿਆ ਤੂੰ।
ਮੈਂ ਤਾਂ ਕਰੂੰਗੀ,
ਬਈ ਬਾਗ ਜਾਬ ਦੇ ਸਹੁਰੇ ਬਖਸ਼ ਦੇ ਸਾਨੂੰ, ਉਰੀ ਬੈਠੀ ਰਹੇਂਗੀ ਹੁਣ।
ਬੈਠੂੰਗੀ। ਮੇਰੀ ਮਾਂ ਦਾ ਘਰ ਹੈ, ਮੇਰੇ ਪਿਓ ਦਾ ਘਰ ਹੈ। ਤੁਸੀਂ ਆਪਣੇ ਮਾਂ ਪਿਓ ਦੇ ਘਰ 'ਚ ਬਹਿ ਜਾਓ, ਮੈਂ ਆਪਦੇ 'ਚ ਬੈਠੀ ਆ।
ਜੇ ਨਾ ਸ਼ੌਂਕ ਸੀ ਵਿਆਹ ਹੀ ਨਾ ਕਰਾਉਂਦੀ, ਉਰੇ ਬਹਿ ਜਾਂਦੀ ਇੱਕ ਵਾਰੀ।
ਤੈਂ ਟਿੰਡੀਆਂ ਲੈਣ ਨੂੰ ਕਰਾਇਆ ਤੀ ਵਿਆਹ, ਫਿਰ ਤੂੰ ਨਾ ਕਰਾਉਂਦੀ।
ਮੈਂ ਆਪਦੇ ਸਹੁਰੇ ਬੈਠੀ ਆ, ਤੇਰੇ ਵਾਂਗੂ ਕਿਸੇ ਦੇ ਘਰੇ ਆ ਕੇ ਨਾ ਟੰਗ ਨਹੀਂ ਫਸਾਉਂਦੀ।
ਅੱਛਾ ਅੱਛਾ, ਤੂੰ ਆਪਦੇ ਆਪਦੇ ਪੇਕੇ ਜਾ ਕੇ ਟੰਗ ਤਾਂ ਫਸਾਏਂਗੀ, ਕਿਉਂ ਤਾਂ ਫਸਾਏਂਗੀ ਨਾ ਜੇ ਤੇਰੀ ਭਾਬੀ ਤੇਰੇ ਵਰਗੀ ਹੋਊਗੀ।
ਹਾਂ,
ਤੇਰੀ ਭਾਬੀ ਮੇਰੇ ਵਰਗੀ ਸਿਆਣੀ ਆ, ਆਪਦਾ ਘਰ ਬੰਨੀ ਬੈਠੀ ਐ।
ਮੇਰੀ ਭਾਬੀ ਸਿਆਣੀ ਹੈ, ਮੈਂ ਮੰਨਦੀ ਆ, ਅਸੀਂ ਵੀ ਸਿਆਣੇ ਆ ਆਪਦੀ ਜਗ੍ਹਾ ਤੇ, ਪਰ
ਇਹ
ਕਿਹੜੇ ਪਾਸੋਂ ਸਿਆਣੀ
ਤੁਹਾਡੇ ਖਾਨੇ 'ਚ ਗੱਲ ਨਹੀਂ
ਬਾਸੇ
ਐ, ਕਿਹੜੇ ਪਾਸੇ ਸਿਆਣੀ ਐ ਤੂੰ?
ਨਾ ਵੜਦੀ।
ਆਹਾ, ਥੋੜੇ ਤਾਂ ਸਿੰਗ ਲੱਗੇ ਹੋਏ ਨੇ,
ਹਾਂ,
ਜ਼ਬਾਨ ਬੰਦ ਕਰ ਲਿਆ ਕਰ ਕਿਸੇ ਵੇਲੇ
ਸਿਆਣੀ ਹੋ ਤੁਸੀਂ।
ਤੁਸੀਂ ਚੁੱਪ ਕਰ ਜਾਓ।
ਕਿ ਮੈਂ ਕਿ ਚੁੱਪ ਕਰ ਜਾ?
ਜੇ ਤਾਂ ਜੰਮੀਆਂ ਹੋ ਮਾਂ ਪਿਓ ਨੇ ਸਿਆਣੀਆਂ।
ਮੇਰੇ ਪੇਕੇ ਕੇ ਫੋਨ ਕੀਤਾ,
ਕਰਨਾ ਨਹੀਂ ਹੈਗਾ ਫੋਨ, ਜਦੋਂ ਇੱਥੇ ਜਲੂਸ ਕੱਢ ਰਿਹਾ ਤੁਸੀਂ ਸਾਡੇ ਟੱਬਰ ਨਾਲ।
ਉਹੀ ਬਾਹਰ ਕੱਢ ਦੋ ਸਾਨੂੰ।
ਉਹ ਨਿਕਲ ਜੋ, ਕੱਲ ਕਿਹਾ ਤਾਂ ਜੀ ਨਿਕਲ ਜੋ ਬਈ ਉਰੋਂ।
ਹੁਣ ਜਿਹੜੀ ਗੱਲ ਕਰਨੀ ਆਪਦੇ ਮਾਂ ਪਿਓ ਦੇ ਨਾਲ ਕਰਿਓ, ਆਉਣਗੇ ਉਹ ਅੱਜ।
ਕੋਈ ਨਾ ਆ ਜਾਂਦੇ, ਅਸੀਂ ਵੀ ਕਵਾਂਗੇ ਕੁੜੀ ਲੜਾਈ ਕਰਾਉਂਦੀ ਹੈ ਭਾਈ।
ਹਾਂ,
ਮਾਂ-ਬਾਪ ਸਾਡੇ ਨੇ, ਉਹ ਸਾਡੀ ਗੱਲ ਸੁਣਨਗੇ।
ਆਹੋ ਹਾਂ,
ਮਾਂ ਪਿਓ ਇੰਨੇ ਬੋਲੇ ਨਹੀਂ ਹੁੰਦੇ।
ਮਾਂ
ਇੱਕ ਮਿੰਟ, ਤੁਸੀਂ ਦੋ ਜਣੀਆਂ ਜਿੱਤ ਗਈਆਂ, ਅਸੀਂ ਪੰਜ ਜਣੇ ਇੱਕ ਪਾਸੇ, ਤੁਸੀਂ ਦੋ ਜਣੇ ਇੱਕ ਪਾਸੇ ਹੈ।
ਮਾਂ ਬਾਪ ਨੂੰ ਵੀ ਪਤਾ ਹੁੰਦਾ ਆਪਦੀ ਧੀ ਪੁੱਤ ਦੀ ਕਰਤੂਤ, ਸਾਡੀਆਂ ਕੁੜੀਆਂ ਕਿਹੋ ਜੀਆਂ ਨੇ, ਠੀਕ ਹੈ ਨਾ?
ਨਾ ਤਿੰਨ ਚ ਨਾ ਤੇਰਾਂ ਚ ਹੈ।
ਪਤਾ ਹੈ ਫਿਰ ਉਹਨਾਂ ਨੂੰ ਪਤਾ ਹੈ।
ਚਾਹ ਬਣਾਉਣ ਨੂੰ ਕਹਿੰਦੇ ਤਾਂ ਚਾਹ ਨਹੀਂ ਬਣਦੀ, ਰੋਟੀ ਨੂੰ ਕਹਿੰਦੇ ਰੋਟੀ ਨਹੀਂ ਬਣਦੀ ਹੈਗੀ।
ਤੂਰੇ ਰੋਟੀ ਬੇਲੀਆਂ ਬਾ ਬੇਲੀ ਪਾੜਨਾ ਹੁੰਦੀਆਂ ਰੋਟੀਆਂ ਰੇ ਪਕਾ ਕੇ ਪਰ ਖਾਏਂਗੀ ਇਹ।
ਹਾਂ, ਮੈਂ ਤਾਂ ਪਕਾ ਕੇ ਖਾਧੀ ਆਪਦੀ। ਮੇਰੇ ਮਾਂ ਮੇਰੇ ਮਾਂ ਪਿਓ ਨੂੰ ਰੋਟੀ ਮੈਂ ਖਵਾਈ ਅੱਜ ਪਕਾ ਕੇ।
ਨਾ ਭਾਈ
ਫਿਰ ਕੀ ਹੋ ਗਿਆ, ਪਹਾੜ ਟੁੱਟ ਗਿਆ ਕੋਈ?
ਹਾਂ, ਪਹਾੜ ਟੁੱਟ ਗਿਆ
ਬਾਹਰ ਟੁੱਟਣ ਵਾਲਾ ਕੰਮ ਨਹੀਂ
ਹਾਂ,
ਥੋੜੇ ਤਾਂ ਪਹਾੜ ਟੁੱਟਦਾ ਹੈ।
ਹੈਗਾ, ਮੈਨੂੰ ਵੀ ਕਿਤੇ ਹੱਥ ਟੁੱਟੇ ਹੋਣੇ ਇਹਨਾਂ ਦੇ ਜਿਵੇਂ।
ਸ਼ਰਮਦਾਰੀ ਪਈ ਆ ਸਾਰੇ ਟੱਬਰ ਨੀ।
ਮਾੜਾ
ਉਹ ਜੰਗ ਤਾਂ ਉਹੀ ਪਤਾ ਨਾਮ ਹੈ, ਜੰਗ ਤਾਂ ਉਰੇ ਚੱਲ ਰਹੀ ਹੈ ਘਰ 'ਚ।
ਉਹੀ ਤਾਂ ਗੱਲ ਹੈ ਬਈ।
ਤੂੰ ਹੀ ਛੇੜੀ ਆ ਕੇ, ਕਿਸੇ ਨੇ ਨਹੀਂ ਛੇੜੀ।
ਹਾਂ, ਉਦੋਂ ਪਹਿਲਾਂ ਤਾਂ ਅਮਨ ਸ਼ਾਂਤੀ ਦੀ ਨਾ ਇਸ ਤਰ੍ਹਾਂ ਬੇਜ
ਬਾਵੇ ਬਹੁਤ ਸ਼ਾਂਤੀ ਸੀਗੀ ਸਾਡੇ ਘਰ 'ਚ,
ਕਰ ਜਾ
ਸ਼ਾਂਤੀ ਜੀ।
ਪੁੱਤ
ਚੁੱਪ,
ਸ਼ਰਮ ਵੀ ਨਹੀਂ
ਜੇ
ਚੁੱਪ ਕਰ ਜਾ,
ਹੈਗੀ। ਨਹੀਂ ਐਡੀ।
ਬੂਥੇ ਨਹੀਂ ਚੱਜ ਦੇ, ਬੂਥੇ ਨਹੀਂ ਚੱਜ ਦੇ ਤਾਂ ਗੱਲ ਤਾਂ ਚੱਜ ਦੀ ਕਰ ਲੋ।
ਚੁੱਪ ਕਰ।
ਮੂੰਹਾਂ ਦੇ ਤਾਂ ਤੁਹਾਡੇ ਤੇ ਬਾਰਾਂ ਵਜੇ ਪਏ ਆ।
ਅੱਛਾ, ਸਾਡਾ ਬੂਥਾ ਤਾਂ ਨਹੀਂ ਚੱਜ ਦਾ, ਤੇਰਾ ਤਾਂ ਹੋਊਗਾ, ਤੂੰ ਚੱਜ ਦੀ ਗੱਲ ਕਰ ਲੈ ਫਿਰ।
ਬੂਥੇ ਸੋਹਣੇ ਤਾਂ ਦੁਨੀਆ ਦੇਖਦੀ ਨਹੀਂ, ਦਿਲ ਸੋਹਣੇ ਹੋਣੇ ਚਾਹੀਦੇ ਨੇ। ਤੁਹਾਡੇ ਕੋਲ ਤਾਂ ਇੱਕ ਚੀਜ਼ ਵੀ ਨਹੀਂ ਸੋਹਣੀ।
ਵਾਧੂ ਸੋਹਣਾ ਦਿਲ ਸਾਡਾ ਸਾਡੇ ਕੋਲ, ਤੂੰ ਆਪਦਾ ਨਾ ਆਪਦੇ ਕੋਲ ਸਾਂਭ ਕੇ ਰੱਖ।
ਹੋਰ ਤਾਂ ਹੀ ਤਾਂ ਤੁਸੀਂ ਦੁਨੀਆ ਨੂੰ ਭਾਸ਼ਣ ਦਿੰਨੀ ਹੋ,
ਹਾਂ,
ਬਸ ਕਰ,
ਖੜ ਕੇ ਸਟੇਜਾਂ ਤੇ ਵੀ
ਲਵਪ੍ਰੀਤ,
ਬਸ ਕਰ ਤੂੰ ਹੁਣ।
ਸੱਸ ਸਹੁਰੇ ਦੀ ਸੇਵਾ ਐ ਕਰੋ।
ਚੱਲ ਭੈਣੇ, ਚੁੱਪ ਕਰ, ਕਾਹਨੂੰ ਇਹ ਬ-
ਭਾਸ਼ਣ ਅਸੀਂ ਨਹੀਂ ਦਿੰਦੇ, ਭਾਸ਼ਣ ਤੂੰ ਦਿੰਦੀ ਹੋ ਵੀ ਕਿਸੇ ਦੇ ਘਰੇ ਜਾ ਕੇ ਵੜ ਵੜ ਕੇ।
ਹਾਂ, ਮੈਨੂੰ ਭਾਸ਼ਣ ਦੇਣ ਦੀ ਲੋੜ ਹੀ ਨਹੀਂ, ਮੈਨੂੰ ਤਾਂ ਸਾਰੇ ਪਿੰਡ ਨੂੰ ਪਤਾ ਵੀ ਮੈਂ ਆਪਦੇ ਸੱਸ ਸਹੁਰੇ ਦੀ ਸੇਵਾ ਕਿਵੇਂ ਕਰਦੀ ਆ।
ਪੁੱਤ
ਪੰਜ ਘਰਾਂ ਦੇ ਸੁਣਦੀ ਹੋਏਗੀ ਹੁਣ ਵੀ ਬੋਲਦੀ, ਤੇ ਆਪਦੇ ਸਹੁਰੇ ਵੀ ਇਹੀ ਕੁਛ ਕਰਦੀ ਹੋਏਗੀ
ਨਾ ਗੱਲ ਸੁਣੋ, ਗੱਲ
ਅੱਛਾ,
ਜਾ ਕੇ।
ਸੁਣੋ।
ਤੂੰ ਤਾਂ ਮੋਤੋਂ ਟਿਕਾ
ਹੁਣ ਤਾਂ ਪੰਜ ਘਰਾਂ ਪੰਜ ਘਰਾਂ ਦੀ
ਹਾਂ,
ਲੈ, ਤੂੰ ਤਾਂ ਟਿਕ ਜਾ
ਸੁਣ ਗਈ।
ਆ ਬਈ
ਹੁਣ, ਤੂੰ ਕਾਹਨੂੰ ਬੋਲੀ ਜਾਨੀ ਹੈ?
ਤੂੰ ਤਾਂ ਚੁੱਪ ਕਰ ਜਾ, ਇਹਨਾਂ ਨੇ ਨੀ ਬਾਰੇ ਆਉਣ ਦੇਣਾ ਤੈਨੂੰ।
ਆਪਦੀ ਕੁੜੀ ਨੂੰ ਲੈ ਜਾਓ ਪਰਾਂ, ਮਰਵਾਓਗੀ ਨਹੀਂ ਕਿਸੇ ਨੂੰ ਇਹ।
ਪੁੱਤ, ਕਿਉਂ ਇਹਨਾਂ ਨਾਲ ਮਗਜ ਖਪਾਈ ਕੀਤੀ ਆ?
ਹੁਣ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਤੁਹਾਡੇ ਘਰ ਦੇ ਆਉਣਗੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਆ ਜਾਂਦੇ ਆ ਜਾਂਦੇ, ਕੋਈ ਨਾ ਦੇਖ ਲਾਂਗੇ।
ਇਹ ਤਾਂ ਜਿਹੜਾ ਕੁਛ ਆਪਣੇ ਨਾਲ ਕਰਦੇ ਨੇ ਕਰਦੇ ਨੇ, ਆਹ ਜਿਹੜੇ ਜਿਨ੍ਹਾਂ ਨਾਲ ਵਿਆਹੀ ਹੋਈਆਂ ਉਹ ਵੀ ਨਹੀਂ ਹੱਕ ਪੂਰਦੇ।
ਹਾਂ, ਤੂੰ ਚੁੱਪ ਕਰਕੇ ਵਗ ਜਾ।
ਪਰ ਇੱਕ ਮਿੰਟ ਵੀਰੇ, ਇੱਕ ਮਿੰਟ।
ਨਾ ਸਾਡੇ ਨਾਲ ਤੁਸੀਂ ਕੀ ਕਰਦੇ ਹੋ?
ਪਰ ਵੱਡੀ ਭਾਬੀ ਦੀ ਗੱਲ ਸਹੀ ਹੈ, ਅੱਗੇ ਪੇਕਿਆਂ ਨੂੰ ਆ ਜਾਂਦੇ, ਦੇਖ ਲਾਂਗੇ ਕਿਹਦੇ ਪੱਖ ਪੂਰਦੇ ਨੇ।
ਹਾਂ,
ਉਹਨਾਂ ਨੂੰ ਪਤਾ ਹੀ ਹੈ ਵੀ ਇਹਨਾਂ 'ਚ ਕੁਛ ਕੱਢਣ ਪਾਉਣ ਨੂੰ ਹੈ ਹੀ ਨਹੀਂ। ਤੁਹਾਡਾ ਪੱਖ ਜੇ ਤੁਹਾਡੇ ਪੇਕਿਆਂ ਨੇ ਪੂਰਤਾ, ਤੁਸੀਂ ਮੇਰੇ ਮੂੰਹ ਤੇ ਥੁੱਕਦੇ ਮੂੰਹ ਤੇ।
ਪੱਖ ਤਾਂ ਤਾਂ ਪੂਰਨਗੇ ਜੇ ਉਹ ਇੱਥੇ ਆਉਣਗੇ। ਨਾਲੇ ਮੇਰੇ ਟੱਬਰ ਕੋਲੇ ਨਾ ਇੰਨਾ ਟਾਈਮ ਨਹੀਂ ਹੈਗਾ, ਤੁਹਾਡੇ ਰਿਸ਼ਤੇਦਾਰਾਂ ਵਾਂਗੂ ਵਿਹਲੇ ਨੇ ਵੀ ਮਿੰਟ ਮਿੰਟ ਤੇ ਭੱਜੇ ਜਾਣਗੇ ਝੋਲਾ ਚੱਕ ਕੇ ਉਹ ਵੀ।
ਅੱਛਾ, ਉਹ ਬਿਜ਼ਨਸਮੈਨ ਨੇ ਸੱਚ।
ਹਾਂ,
ਵੀਰੇ, ਤੂੰ ਰਿਸ਼ਤਾ ਲੈਣ ਵੇਲੇ ਸੋਚਣਾ ਸੀ ਮਾੜਾ ਮੋਟਾ, ਬਿਜ਼ਨਸਮੈਨ ਬੰਦੇ ਨਾਲ ਤੂੰ ਕਿੱਥੋਂ ਪੰਗਾ ਲੈ ਲਿਆ?
ਅਕਲ ਵੀ ਤਾਂ ਹੋਣੀ ਚਾਹੀਦੀ ਆ, ਸਿਆਣਪ ਵੀ ਤਾਂ ਹੋਣੀ ਚਾਹੀਦੀ ਆ। ਕੰਮ ਤਾਂ ਬੰਦਾ ਚਾਹੇ ਜਿਹੜਾ ਮਰਜ਼ੀ ਕਰੇ। ਹਾਂ, ਸਹੀ ਗੱਲ ਕਹਿਣਾ ਮੈਂ।
ਜਵਾਨ ਸਵਾਲ ਕੇ ਬੋਲ ਲੋ। ਕੀ ਸਹੀ ਗੱਲ ਕੀਤੀ ਐ?
ਹਾਂ, ਸੰਭਾਲ ਕੇ ਗੱਲ ਕਰਨ ਹੋਰ
ਹੁਣ
ਇੱਥੋਂ ਤਾਂ
ਨਾ ਚਬਰ ਚਬਰ ਬੋਲੀ
ਤੱਕ ਕੋਈ ਚੱਜ ਦੀ ਗੱਲ ਕੀਤੀ ਐ?
ਇੱਥੋਂ ਤਾਂ ਇਹ ਪਤਾ ਲੱਗਦਾ ਹੈ, ਇੱਥੋਂ ਤਾਂ ਇਹ ਪਤਾ ਲੱਗਦਾ ਵੀ ਇਹਨੇ ਫੋਨ ਕਰਕੇ ਇਹਨਾਂ ਦੋਹਾਂ ਨੇ ਉਹਦੇ ਪੇਕਿਆਂ ਨੂੰ ਕਹਿਤਾ ਵੀ ਤੁ- ਤੁਸੀਂ ਉਰੇ ਆਇਓ ਨਾ।
ਕੇ ਕਰ। ਕੀ ਇੱਜ਼ਤ ਰਹੇਗੀ ਤੇਰੀ ਮਾਮੇ ਤੇ ਭੈਣ ਮੂਹਰੇ? ਮੈਨੂੰ ਪਤਾ ਹੈ ਮਗਰਾ ਤੇ ਹੋਣਗੇ, ਤਾਂ ਹੀ ਤਾਂ ਬੋਲਦੀਆਂ ਨੇ ਇਹ।
ਪੁੱਤ ਦੇਖ, ਆਪਣਾ ਫਰਜ਼ ਬਣਦਾ ਸੀਗਾ।
ਇਹਨੂੰ ਪਤਾ ਛੱਤਰ ਮਾਰਾਂਗੇ ਉਹਨਾਂ ਮੂਹਰੇ।
ਸਾਨੂੰ ਨਾ ਤੁਹਾਡੇ ਵਾਂਗੂ ਜਲੂਸ ਕੱਢਣ ਦੀ ਆਦਤ ਨਹੀਂ ਹੈਗੀ, ਤੇ ਨਾ ਹੀ ਸਾਡੇ ਟੱਬਰ ਨੇ ਸਾਨੂੰ ਸਿਖਾਇਆ।
ਨੰਬਰ ਨੰਬਰ ਮੇਰੇ ਲਈ ਵੀ ਹੈਗਾ, ਮੈਂ ਦੁਬਾਰੇ ਫੋਨ ਕਰ ਦਿੰਨੀ ਆ।
ਜਿਹਨੂੰ ਫੋਨ ਤੇਰੇ ਤੋਂ ਹੁੰਦਾ ਨਾ ਕਰ ਲੈ ਤੂੰ ਜਾ ਕੇ।
ਮੈਂ ਤਾਂ ਪਰਦੇ ਪਾਉਂਦਾ ਸੀਗਾ ਵੀ ਮੇਰੀ ਘਰਵਾਲੀ ਬਹੁਤ ਸਿਆਣੀ ਐ, ਪਰ ਆ ਜਲੂਸ ਕਢਾਤਾ ਤਾਂ ਹੁਣ।
ਚੱਲ
ਮੈਨੂੰ ਵੀ ਇਹੀ ਮਾਨ ਸੀ ਵੀ ਮੇਰੇ ਘਰ ਵਾਲਾ ਬਹੁਤ ਸਿਆਣਾ, ਪਰ ਕੱਖ ਦਾ ਨਹੀਂ ਹੈਗਾ ਤੂੰ।
ਹਾਂ ਬਾਈ, ਹੁਣ ਵੀ ਸਿਆਣਾ, ਪੱਖ 'ਚ ਹੀ ਖੜਦਾ ਹੁੰਦਾ ਹਮੇਸ਼ਾ।
ਆਵੇ ਹਾਂ,
ਵੀਰੇ, ਜੇ ਨਹੀਂ ਸਿਆਣੀ ਫਿਰ ਕਿਉਂ ਇਹਦੇ ਨਾਲ ਮੈਥੋਂ ਹੋਰ ਸੁਣੇਗਾ?
ਹਾਂ
ਮਕਲਾਵਾ ਕਰਾ ਰੱਖਿਆ ਹੈ, ਦਿੱਤੀਆਂ ਨਹੀਂ ਜਾਂਦੀਆਂ ਤਲਾਕ ਦੇ ਕੇ ਘਰੇ ਆਪਦੇ ਤੋਰੀਆਂ ਨਹੀਂ ਜਾਂਦੀਆਂ ਇਹ।
ਬਾਈ, ਦੇਣ ਹੀ ਹੁੰਦਾ ਤਲਾਕ, ਮੈਨੂੰ ਵੀ ਇਹੀ ਲੱਗਦਾ ਤਲਾਕ ਦੇ ਕੇ ਡੱਕਰ ਨਹੀਂ ਬਣਗੀਆਂ।
ਦੇ ਕੇ ਦੇਖ ਲੈ, ਤੂੰ ਦੇ ਕੇ ਦੇਖ ਲੈ,
ਹਾਂ।
ਨਾ ਨਾ ਤਾਂ ਤੁਸੀਂ ਤਿੰਨ ਚ, ਨਾ ਤੁਸੀਂ ਤੇਰਾਂ ਚ। ਨਹੀਂ ਤਲਾਕ ਦੇਣਾ ਫਿਰ ਬਸ ਕੇ ਦਿਖਾ ਦਿਓ। ਕੋਈ ਜਸਤਾ ਖੱਟ ਲਓ ਦੁਨੀਆ ਤੋਂ, ਜੇ ਨਹੀਂ ਤਲਾਕ ਦੇਣਾ ਤਾਂ ਬਸ ਕੇ ਦਿਖਾ ਦਿਓ। ਜੇ ਤੁਹਾਡਾ ਬਸਣ ਦਾ ਇਰਾਦਾ ਹੈ ਨਹੀਂ ਫਿਰ ਤਲਾਕ ਦੇ ਦਿਓ ਭਾਈ, ਇੱਕ ਪਾਸੇ ਤਾਂ ਕਰਨੀ ਪਊਗਾ।
ਹਾਂ, ਕੁੜੀ ਦੀ ਗੱਲ ਠੀਕ ਹੈ, ਫਿਰ ਬਸ ਕੇ ਦਿਖਾ ਦੋ ਫਿਰ।
ਦਿਖਾ ਦਾਂਗੇ ਬਸ ਕੇ। ਆਪਦੀ ਧੀ ਨੂੰ ਨਾ ਬਾਹਰ ਕੱਢ ਬਾਹੋਂ ਫੜ ਕੇ।
ਨਾ ਇਹਨੂੰ ਕਿਉਂ ਕੱਢੂੰਗੀ? ਇਹਨੇ ਤੁਹਾਨੂੰ ਕੀ ਕਿਹਾ ਏ?
ਨਾ ਫਿਰ ਠੇਕਾ ਲੈ ਕੇ ਵੀ ਸਾਨੂੰ ਇਹ ਬਾਹਰ ਕੱਢਣਾ ਤੁਸੀਂ।
ਇਹੀ ਨਹੀਂ ਬਸਣ ਦਿੰਦੀ। ਆਹੋ।
ਚੱਲ, ਇਹ ਤਾਂ ਵਗ ਜੂ ਪੁੱਤ, ਆਪਦੇ ਪਿੰਡ ਵਗ ਜੂ।
ਮੇਰੇ ਘਰ ਚੋਂ ਨਾ ਕਿਸੇ ਦੀ ਹਿੰਮਤ ਨਹੀਂ ਕੰਜਰ ਦੀ ਮੈਨੂੰ ਬਾਹਰ ਕੱਢ ਦੇ। ਮੈਂ ਤੁਹਾਨੂੰ ਆਪਦੀਆਂ ਭੈਣਾਂ ਤੋਂ ਵੱਧ ਸਮਝਦੀ ਸੀ ਵੀ ਵੱਡੀਆਂ ਭੈਣਾਂ ਮੇਰੀਆਂ, ਇੱਕ ਛੋਟੀ ਇੱਕ ਵੱਡੀ ਐ।
ਦੇਖ ਦੇਖ,
ਮੈਂ ਆਪਣੇ ਭਰਾਵਾਂ ਨਾਲ ਲੜ ਪੈਂਦੀ ਸੀ ਭਾਬੀ ਤੁਹਾਡੇ ਪਿੱਛੇ, ਪਰ ਤੁਸੀਂ ਨੇ ਨਾ ਸਾਡੇ ਘਰ ਨੂੰ ਜਮਾਂ ਹੀ ਮੂਧਾ ਮਾਰ ਕੇ ਰੱਖਤਾ।
ਅਸੀਂ ਹੁਣ ਤੱਕ ਦੇਖਦੇ ਆਏ ਆ ਤੁਹਾਡੇ ਬੂਥੜ ਗਣੀ, ਫੇਰ ਇਹ ਬੋਲਣ ਲੱਗੇ ਨੇ, ਸਾਨੂੰ ਸ਼ੌਂਕ ਨਹੀਂ ਸੀ ਬੋਲਣ ਦਾ।
ਕੋਈ ਵੀ ਧੀ ਨਹੀਂ ਜਰ ਸਕਦੀ ਕਿ ਉਹਦੇ ਮਾਂ ਪਿਓ ਦੀਆਂ ਬੇਇੱਜ਼ਤੀ ਹੋਵੇ, ਰੁਲਦੇ ਫਿਰਨ।
ਹਾਂ,
ਤੁਸੀਂ ਉਰੇ ਕਿਉਂ ਉਹਦੀ ਬੇਇੱਜ਼ਤੀ ਕਰਾਈ ਜਾਂਦੇ ਹੋ? ਤੁਸੀਂ ਮੇਰੇ ਨਾਲ ਚੱਲੋ ਨਾ।
ਨਾ ਕਿਉਂ ਰੁਲਦੇ ਕਿਉਂ ਫਿਰਦੇ ਨੇਗੇ? ਰੋਟੀ ਤਾਂ ਖਾਂਦੇ ਨੇ ਚੰਗੀ।
ਲੋਕ ਕੀ ਕਹਿਣਗੇ ਪੁੱਤ?
ਕੋਈ ਨਾ ਜੱਸੀ, ਲੈ ਜਾਣ ਦੇ ਇਹਨਾਂ ਨੂੰ, ਲੈ ਜਾਣ ਦੇ।
ਕੱਲਾ ਰੋਟੀ ਖਾਣੀ ਨਹੀਂ ਹੁੰਦਾ ਹੈਗਾ ਵੀ ਰੋਟੀ ਖਾਂਦੇ ਨੇ, ਇੱਜ਼ਤ ਮਾਣ ਦੀ ਕੋਈ ਚੀਜ਼ ਹੁੰਦੀ ਆ।
ਹਾਂ
ਪਿਆਰ ਨਾਲ ਬੁਲਾਇਆ ਕਿਤੇ ਇਹਨਾਂ ਲਵੇ, ਮਾਂ ਲਵੇ ਬੈਠੇ ਕਿਤੇ ਦੁੱਖ ਸੁੱਖ ਦੀ ਗੱਲ ਕਰੀਏ।
ਫਿਰ ਨਹੀਂ ਬੈਠੇ ਹੈਗੇ, ਨਹੀਂ ਬੈਠਦੇ ਅਸੀਂ, ਸਾਡੀ
ਨਹੀਂ ਬੈਠੇ ਹੈਗੇ ਬੈਠੇ
ਤੁਸੀਂ ਸਾਡੇ ਕਿੰਨੇ ਕੁ ਦੁੱਖ ਸੁੱਖ ਸੁਣੇ ਹੁਣ ਤੱਕ ਦੱਸੀ?
ਮਰਜ਼ੀ ਭਾਈ।
ਬਈ ਇਹ ਨਹੀਂ ਕਿਸੇ ਨੂੰ ਬਾਰੇ ਆਉਣ ਦਿੰਦੀ, ਮਰੋ ਪਰਾਂ ਕਿਤੇ।
ਹਾਂ, ਉਹੀ ਧੱਕੇ ਨਾਲ ਇਹ ਉਹੀ ਵਿੱਚ ਵੜਦੀ ਫਿਰਦੀ ਆ,
ਮਰਨ ਵਾਲਾ ਕੰਮ ਹੀ ਇਹਨਾਂ ਦਾ ਤਾਂ।
ਚੱਲ ਬਾਵੇ, ਕਿਉਂ ਹੁਣ
ਇਹਨੂੰ ਕੱਢੋ ਬਾਹਰ ਕੇਰਾ।
ਹੁਣ ਤਾਂ ਚੁੱਪ ਕਰ ਜਾ, ਚੁੱਪ ਕਰ ਜਾ।
ਬੋਲਿਆ? ਇਹ ਨਹੀਂ ਬੋਲਣ ਚ ਆਉਣ ਦਿੰਦੀਆਂ। ਇਹਨਾਂ ਦੇ ਮਾਂ ਪਿਓ ਆ ਜਾਊਗਾ, ਫਿਰ ਗੱਲ ਕਰ ਲਾਂਗੇ।
ਆਉਂਦੇ ਹੀ ਨਹੀਂ ਸਾਡੇ ਮਾਂ ਬਾਪ, ਆਉਂਦੀ ਨਹੀਂ ਹੈਗੇ ਡੈਡੀ ਪਹਿਲਾਂ ਤਾਂ।
ਫਿਰ ਨਹੀਂ, ਸਾਡਾ ਫਰਜ਼ ਬਣਦਾ ਸੀ ਪੁੱਤ ਫੋਨ ਕਰਨ ਦਾ। ਜੇ ਉਹ ਤੁਹਾਡੇ ਵਰਗੇ ਹੋਏ ਤਾਂ ਆਉਂਦੇ ਨਹੀਂ, ਜੇ ਸਿਆਣੇ ਹੋਣਗੇ ਤਾਂ ਆਉਣਗੇ ਫਿਰ।
ਬਸ ਫਿਰ ਸਿਆਣੇ ਨੇ, ਤੁਹਾਡੀ ਆਪਦੀ ਕਰਤੂਤ ਨਹੀਂ ਹੈਗੀ ਬਸਾਉਣ ਵਾਲੀ ਸਾਨੂੰ।
ਹਾਂ, ਸਾਡੀ ਕਰਤੂਤ ਨਹੀਂ, ਚਾਬਰ ਚਾਬਰ ਬੋਲਣ ਜਾਣਦੇ ਹੋ ਕੱਲਾ ਬਸ, ਹੋਰ ਕੁਛ ਸਿੱਖਿਆ ਨਹੀਂ।
ਸਾਡੀ ਕਾਹਨੂੰ ਕਰਤੂਤ ਆ। ਹਾਂ, ਜਿਹੜੀ ਭੈਣ ਨੂੰ ਮਾੜਾ ਕਹਿਣਾ ਨਾ, ਉਹ ਭੈਣ ਮੈਨੂੰ ਫੋਨ ਕਰ ਕਰ ਕਹਿੰਦੀ ਸੀਗੀ ਵੀ ਵੀਰੇ ਆਪਦੀ ਘਰ ਨਾ ਬਣਾ ਕੇ ਰੱਖੀ, ਫੇਰ ਪਰਿਵਾਰ ਜੁੜਦੇ ਹੁੰਦੇ ਨੇ। ਹਾਂ ਮੇਰੀ ਭੈਣ ਤੁਹਾਡੇ ਵਾਂਗੂ ਕੰਮ ਨਹੀਂ ਕੰਨ ਨਹੀਂ ਭਰਦੀ ਵੀ ਤੁਹਾਡੇ ਪਰਿਵਾਰ ਭਰ ਤੁਹਾਡੇ ਕੰਨ।
ਆਹੋ, ਸਾਨੂੰ ਪਤਾ ਹੈ ਕੀ ਕਹਿੰਦੀ ਹੋਊਗੀ।
ਬਾਵੇ ਤੂੰ
ਹਾਂ,
ਸਾਰਾ ਪਤਾ ਸਾਨੂੰ ਕੌਣ ਕੰਨ ਭਰਦਾ ਸੀ, ਕੌਣ ਨਹੀਂ ਭਰਦਾ ਸੀ।
ਪੁੱਤ ਚੁੱਪ ਕਰ ਜਾ, ਇਹਨਾਂ ਨੇ ਨਹੀਂ ਹਟਣਾ ਬੋਲਣੋਂ।
ਛਿੱਤਰ ਭਾਲਦੀ ਨੇ, ਮੈਂ ਹਟਦੀ ਨਹੀਂ ਕਿ ਚੁੱਪ ਕਰਦੀ ਹੈਗੀਆਂ।
ਉਸ ਦਿਨ ਹੱਥ ਚੁੱਕਦਾ ਸੀ, ਉਹਨੂੰ ਹੱਥ ਚੁੱਕ ਕੇ ਦਿਖਾਈ ਤੂੰ ਮੇਰੇ ਤੇ,
ਚੁੱਪ ਕਰ ਜਾ।
ਉਹ ਟਲ ਜਾ ਟਲ ਜਾ, ਮੈਂ ਤਾਂ ਲਿਹਾਜ਼ ਕਰਦੇ ਮਾਮਾ ਆਇਆ ਹੋਇਆ, ਭੈਣ ਆਈ ਹੈ, ਦੁਬਾਰੇ ਫੇਰ ਨਾ ਮੈਂ ਤੋਂ ਹੀ ਕੰਮ ਕਰਾ ਲਿਓ।
ਦੱਸੂ ਫਿਰ ਮੈਂ ਤੈਨੂੰ।
ਆ ਮਾਮੇ ਤੋਂ ਡਰਦੇ ਤੁਸੀਂ ਮਰਿਆ ਦੀ ਵੀ ਕੋ ਬੁਲਾ ਲਿਆ, ਲੰਘ ਜਾ ਮਾਰ ਕੇ ਉਰੇ ਆ ਜਾਊਗਾ।
ਕਿਵੇਂ ਸਾਰੇ ਚੰਬਲੇ ਫਿਰਦੇ ਨੇ ਦੇਖ ਲਾ। ਸ਼ਰਮ ਨਹੀਂ ਆਉਂਦੀ ਚੋਰੀ ਨੂੰ ਕਿਵੇਂ ਉੱਪਰ ਚੜ ਚੜ ਕੇ ਬੋਲਦੀ ਹੈਗੀ। ਜੀ ਕਰਦਾ ਬੁੱਥੜੇ ਬੁੱਥੜ ਕੁੱਟਾ ਫੜ ਕੇ।
ਇਹੀ ਜਾੜੂਗੀ ਘਰ, ਹੋਰ ਕੌਣ ਜਾੜਦੇ? ਕਾ ਮਾਮਾ ਬੁਲਾ ਲਿਆ ਰਹਿੰਦਾ ਖੁੰਦਾ ਇਹਨਾਂ ਨੇ।
ਕੀ ਕਰੀਏ ਯਾਰ ਹੁਣ, ਸੱਚੀ ਸਮਝੋ ਬਾਹਰ ਹੋਈ ਪਈ ਹੈ ਟਾਹਣੀ ਸਾਰੀ। ਤੂੰ ਹੀ ਦੱਸ ਦੇ ਕੁਛ।
ਮੈਂ ਕੀ ਦੱਸਾਂ?
ਘਰ ਦੇ ਮੇਰੇ ਨਾਲ ਲੜੀ ਜਾਂਦੇ ਨੇ ਫੋਨ ਕਰਕੇ, ਕਹਿੰਦੇ ਕੀ ਕੰਜਰਖਾਨਾ ਛੇੜ ਖਿਆ ਤੁਸੀਂ।
ਲੈ ਮੇਰੇ ਕੀ ਲੜਦੇ ਨਹੀਂ ਹੈਗੇ, ਤੇਰੇ ਨਾਲ ਵੀ ਦੋ ਗੁਣਾ ਉੱਪਰ ਨੇ ਉਹ ਤਾਂ। ਮੇਰਾ ਭਾਈ ਤਾਂ ਕਹਿੰਦਾ ਡਾਂਗ ਲਿਆਉਂਗਾ, ਤੇਰੇ ਗਿੱਟੇ ਤੋੜ ਕੇ ਜਾਊਂਗਾ। ਉਹ ਤਾਂ ਮਸਾਂ ਹੱਥ ਪੈਰ ਬੰਨ ਕੇ ਚੁੱਪ ਕਰਾਇਆਗਾ, ਫੇਰ ਮੰਨਿਆ ਕਿਤੇ ਜਾ ਕੇ।
ਅੱਛਾ
ਹੋਰ
ਯਾਰ ਕੀ ਕਰੀਏ ਆਪਾਂ, ਆਪਣੇ ਤਾਂ ਨਾ ਪੇਕੇ ਸੁਣਨ ਨਾ ਸਹੁਰੇ ਸੁਣਨ, ਕਿੱਥੇ ਜਾਈਏ ਆਪਾਂ, ਸਮਝ ਨਹੀਂ ਆਉਂਦੀ ਕੁਛ।
ਨਹੀਂ, ਮੇਰੀ ਗੱਲ ਤਾਂ ਸੁਣਾ, ਆ ਜਿਹੜਾ ਇੰਨਾ ਕੁਝ ਹੋਈ ਜਾਂਦਾ, ਕਿਤੇ ਆਪਣਾ ਹੀ ਤਾਂ ਨਹੀਂ ਕਸੂਰ ਹੈਗਾ?
ਬੋਲੀ ਹੋਈ ਐ ਤੂੰ, ਆਪਾਂ ਤਾਂ ਇੰਨੇ ਚੰਗੇ ਆ, ਆਪਾਂ ਕਦੇ ਕਿਸੇ ਦਾ ਮਾੜਾ ਕੀਤਾ ਕਦੇ?
ਹਾਂ ਸੱਚ ਹਨਾ, ਇਹ ਤਾਂ ਮੈਂ ਸੋਚਿਆ ਨਹੀਂ ਹੈਗਾ ਵੀ ਆਪਾਂ ਕਿਹੜਾ ਕਦੇ ਕਿਸੇ ਦਾ ਮਾੜਾ ਕਰਿਆਗਾ, ਆਪਾਂ ਤਾਂ ਬਹੁਤ ਚੰਗੇ ਆ ਹਨਾ। ਇਹ ਤਾਂ ਉਹੀ ਮਰੀ ਜਾਂਦੇ ਨੇ, ਬੋਲੀ ਜਾਂਦੇ ਨੇ।
ਲੜਾਈ ਤਾਂ ਸਾਰੀ ਉਹ ਚੜੇਲ ਜੀ ਨੇ ਪਵਾਈ ਆ ਯਾਰ ਆ ਕੇ ਇੱਥੇ, ਉਹ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ।
ਹੂੰ
ਚੰਗੇ ਭਲੇ ਆਪਾਂ ਕੱਟੀ ਤਾਂ ਜਾਂਦੇ ਸੀ, ਆਪਾਂ ਚਾਹੇ ਲੜ ਕੇ ਕਰਦੇ ਸੀ ਕੰਮ, ਕੰਮ ਤਾਂ ਕਰਦੇ ਸੀ ਨਾ ਆਖਰਕਾਰ।
ਉਹੀ ਤਾਂ ਗੱਲ ਹੈਗੀ ਆ, ਕੁੜੀ ਨੇ ਆ ਕੇ ਪੰਗੇ ਪਵਾਏ ਨੇ ਸਾਰੇ।
ਮੇਰੀ ਗੱਲ ਸੁਣ, ਕੋਈ ਤਕੜੀ ਸਕੀਮ ਲਾ ਜਿਹਦੇ ਨਾਲ ਨਾ ਇਹਨੂੰ ਘਰੋਂ ਬਾਹਰ ਕੱਢੀਏ ਤੇ ਮੁੜ ਕੇ ਪੈਰ ਵੀ ਨਾ ਧਰਨਾ ਮਿਲੇ ਇਹਨੂੰ ਇੱਥੇ।
ਕੀ ਸਕੀਮ ਲਾਈਏ? ਚੱਲ ਕੋਈ ਨਾ, ਵਿਹਲੇ ਟਾਈਮ 'ਚ ਸੋਚਾਂਗੇ, ਹੁਣ ਨਹੀਂ ਮੇਰਾ ਦਿਮਾਗ ਕੰਮ ਕਰਦਾ।
ਆਪਾਂ ਕੀ ਕਰੀਏ, ਆਪਣੀ ਤਾਂ ਆਪਣੀ ਉਹ ਚੁਰਲੂਆਂ ਤੇ ਵੀ ਨਹੀਂ ਚੱਲਦੀ, ਉਹ ਵੀ ਨਹੀਂ ਸੁਣਦੇ ਆਪਣੀ ਗੱਲ।
ਉਹੀ ਗੱਲ ਐ, ਜੇ ਉਹ ਸੁਣਨ ਸਾਰਾ ਕੰਮ ਹੀ ਲੋਟ ਆ ਜੇ, ਸਾਰੀ ਕਹਾਣੀ ਲੋਟ ਆ ਜੂਗੀ ਫਿਰ ਤਾਂ।
ਹੋਰ ਯਾਰ ਸਮਝ ਨਹੀਂ ਆਉਂਦੀ ਕੀ ਕਰੀਏ। ਇੱਕ ਉਹ ਉੱਪਰੋਂ ਰਹਿੰਦਾ ਖੁੰਦਾ ਮਾਮਾ ਆ ਕੇ ਬਹਿ ਗਿਆ, ਸੁੱਡਲ ਜਾ।
ਹੋਰ ਯਾਰ ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਕੋਈ ਨਾ ਕਰਦੇ ਹੱਲ ਆਪਾਂ।
ਕੱਢਣਾ ਹੀ ਪਊਗਾ ਹੱਲ ਤਾਂ, ਜਿਹੜੇ ਹਿਸਾਬ ਦੇ ਹਾਲਾਤ ਹੋ ਰਹੇ ਨੇ।
ਚੱਲ।
Lovepreet ਪੁੱਤ, ਕੀ ਸੋਚੀ ਜਾਨੀ ਐ?
ਕੁਛ ਨਹੀਂ ਮਾਂ।
ਕਹਿੰਦੀ ਕੁਛ ਨਹੀਂ। ਹੁਣ ਦੱਸ ਕਰ ਵੀ ਕੀ ਸਕਦੇ ਆ ਪੁੱਤ ਇਹਨਾਂ ਦਾ? ਦੇਖ ਲੈ, ਤੇਰੇ ਸਾਹਮਣੇ ਹੀ ਨੇ, ਕਿਵੇਂ ਕੈਂਚੀ ਵਾਂਗੂ ਜ਼ਬਾਨ ਚੱਲਦੀ ਐ ਇਹਨਾਂ ਦੀ।
ਮਾਂ, ਐ ਥੋੜੀ ਹੁੰਦਾ ਹੈ। ਤਾਂ ਹੀ ਤਾਂ ਮੈਂ ਬੋਲਦੀ ਸੀ, ਜੇ ਮੈਂ ਉਵੇਂ ਭੋਲੀ ਬਣ ਕੇ ਰਹਿ ਜਾਂਦੀ ਫਿਰ ਮੈਨੂੰ ਤਾਂ ਇਹਨਾਂ ਨੇ ਸਾਹ ਨਹੀਂ ਸੀ ਕੱਢਣ ਦੇਣਾ। ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਤੁਸੀਂ ਪਤਾ ਨਹੀਂ ਇਹ ਜਿਹਿਆਂ ਨਾਲ ਕਿਵੇਂ ਕੱਟਦੇ ਹੋ, ਕਿਵੇਂ ਨਹੀਂ ਕੱਟਦੇ ਹੋ।
ਕੀ ਕਰਾਂ ਪੁੱਤ, ਲੋਕਾਂ ਨੂੰ ਜਲੂਸ ਥੋੜੀ ਦਿਖਾਉਣਾ। ਮੈਂ ਤਾਂ ਚੁੱਪ ਕਰ ਜੰਨੀ ਆ, ਬੋਲਦੀਆਂ ਤਾਂ ਹੀ ਨੇ। ਤੇਰੇ ਸਾਹਮਣੇ ਦੇ ਲੈ, ਕੰਮ ਨੂੰ ਹੱਥ ਨਹੀਂ ਲਾਉਂਦੀਆਂ। ਆ ਭਾਂਡੇ ਦੇਖ ਲੈ ਕਿੰਨੇ ਪਏ ਨੇ, ਚਾਹੇ ਮੈਂ ਸ਼ਾਮ ਨੂੰ ਇਕੱਠੇ ਮਾਂਜਾਂ, ਚਾਹੇ ਮੈਂ ਤਿੰਨ ਵਾਰ ਮਾਂਜਦਾ, ਮਾਂਜਣੇ ਮੈਂ ਹੀ ਨੇ, ਉਹਨਾਂ ਨੇ ਨਹੀਂ ਹੱਥ ਲਾਉਣਾ ਹੈਗਾ।
ਕਿੰਨਾ ਚਾਅ ਸੀਗਾ ਵੀਰ ਦੇ ਵਿਆਹ ਹੋਣਗੇ, ਭਾਬੀਆਂ ਆਉਣਗੀਆਂ, ਕੀ ਪਤਾ ਸੀ ਵੀ ਇਹੋ ਜਿਹੀਆਂ ਆਉਣਗੀਆਂ। ਇਦੋਂ ਤਾਂ ਕੁਵਾਰੇ ਹੀ ਰੱਖ ਲੈਂਦੇ, ਛੜੀ ਰਹਿ ਜਾਂਦੇ, ਨਾ ਹੀ ਵਿਆਹੁੰਦੇ ਪਰਾਂ, ਇੱਕ ਵਿਆਹ ਦਿੰਦੇ, ਇੱਕ ਰਹਿ ਜਾਂਦਾ। ਕੱਲੀ ਜਣੀ ਐ ਤਾਂ ਹੋ ਜਾਂਦਾ ਮੈਂ ਕੱਲੀ ਆ ਕੰਮ ਵਾਲੀ, ਦੋ ਜਣੀਆਂ ਨੇ, ਦੋ ਜਣੀਆਂ ਨੂੰ ਤਾਂ ਉਦੋਂ ਵੀ ਸੌਖਾ ਹੋਣਾ ਚਾਹੀਦਾ ਸੀਗਾ ਵੀ ਆਪਾਂ ਵੰਡ ਵੰਡ ਕੇ ਕੰਮ ਕਰ ਲਓ।
ਨਾ ਨਾ ਪੁੱਤ, ਇਹ ਕਿੱਥੇ ਵੰਡ ਕੇ ਕਰ ਲੈਣਗੀਆਂ। ਨਾਲੇ ਮੇਰੀ ਗੱਲ ਸੁਣ, ਦੇਖ ਲੈ ਕੋਈ ਰਿਸ਼ਤੇਦਾਰ ਆ ਜਾਵੇ, ਆਏ ਮੱਥੇ ਵੱਟ ਪਾਉਂਦੀਆਂ ਨੇ। ਹੁਣ ਤੇਰਾ ਮਾਮਾ ਕੀ ਸੋਚੂਗਾ?
ਮਾਮੇ ਨੇ ਕੀ ਸੋਚਣਾ ਵਿਚਾਰੇ ਨੇ, ਉਹ ਤਾਂ ਆਪ ਆਪਣੇ ਵਰਗਾ ਭੋਲਾ ਪੰਛੀ ਹੈ, ਆਪਣੇ ਤਾਂ ਸਾਰਾ ਟੱਬਰ ਹੀ ਭੋਲਾ ਹੈ। ਮੈਂ ਤਾਂ ਤਾਂ ਹੀ ਮਾੜਾ ਜਿਹਾ ਖਿੱਚ ਕੇ ਰੱਖਿਆ ਸੀ, ਮੈਂ ਕਿਹਾ ਮੈਂ ਬੋਲੂੰਗੀ, ਤੁਸੀਂ ਤਾਂ ਮੇਰੇ ਪੱਖ 'ਚ ਕੋਈ ਨਹੀਂ ਬੋਲਿਆ, ਮੈਨੂੰ ਹੀ ਚੁੱਪ ਕਰਾਈ ਗਏ। ਐ ਤਾਂ ਇਹ ਦਬਦੇ ਨੂੰ ਜ਼ਮੀਨ ਦਬਾਉਣਗੀਆਂ ਬਈ।
ਫੇਰ ਪੁੱਤ ਤੈਨੂੰ
ਜ਼ਮੀਨ ਵਾਲਾ ਮੈਂ ਮੈਨੂੰ ਕੋਈ ਜ਼ਮੀਨ ਦੀ ਭੁੱਖ ਨਹੀਂ, ਮੈਂ ਆਪਦੇ ਸਹੁਰੇ ਘਰੇ ਖੁਸ਼ੀ ਰਸ ਬਸਦੀ ਰਸਦੀ ਆ, ਵਧੀਆ ਮੇਰੇ ਘਰ ਵਾਲੇ ਕੋਲੇ ਜ਼ਮੀਨ ਆ ਮਾਂ, ਮੈਨੂੰ ਜ਼ਮੀਨ ਦੀ ਕੋਈ ਭੁੱਖ ਨਹੀਂ ਹੈਗੀ।
ਹੋ ਤਾਂ ਪੁੱਤ ਮੈਨੂੰ ਵੀ ਪਤਾ ਹੈ ਪੁੱਤ, ਹੁਣ ਕੀ ਕਰੇ? ਤੂੰ ਬੋਲਦੀ ਤੀਗੀ, ਅਸੀਂ ਮੈਂ ਤੇਰਾ ਬਾਪ ਵੀ ਬੋਲਣ ਲੱਗ ਜਾਂਦੇ, ਚਾਰ ਘਰਾਂ 'ਚ ਸੁਣਨੀ ਤੀ ਆਵਾਜ਼ ਇਹਨਾਂ ਤਾਂ ਹੋਰ ਉੱਚੀ ਗੜਕਣਾ ਤੀਗਾ। ਤਾਂ ਮੈਂ ਚੁੱਪ ਕਰ ਗਈ ਵੀ ਚੱਲ ਤੂੰ ਬੋਲਦੀ ਆ, ਮੈਂ ਤਾਂ ਚੁੱਪੇ ਕਰ ਜੰਨੀ ਆ। ਸਮਝਣਾ ਤਾਂ ਇਹਨਾਂ ਨੇ ਹੈ ਨਹੀਂ, ਜਿੰਨੀ ਇਹ ਢੀਠ ਹੋਈਆਂ ਹੋਈਆਂ ਨੇ। ਦੇਖ ਲੈ ਦੋਨਾਂ ਦਾ ਏਕਾ ਵੀ ਬਹੁਤ ਆ।
ਫਿਰ ਕੋਈ ਕੋਈ ਹੱਲ ਤਾਂ ਮਾਂ ਫਿਰ ਕਰਨੀ ਪਊਗਾ। ਇੱਕ ਤਾਂ ਇਹ ਤਾਂ ਕਰਦੀਆਂ ਨੇ ਕਿਉਂਕਿ ਇਹਨਾਂ ਨੇ ਦੋਹਾਂ ਨੇ ਰਾਇ ਬਣਾ ਰੱਖੀ ਅੱਡ ਹੋਣ ਦੀ, ਵੀ ਆਪਾਂ ਅੱਡ ਹੋਣਾ ਹੀ ਹੋਣਾ ਹੈ। ਜੇ ਭਾਈ ਅੱਡ ਹੋ ਕੇ ਤੁਹਾਡਾ ਲੋਟ ਆਉਂਦਾ ਫਿਰ ਤੁਸੀਂ ਅੱਡ ਕਰ ਦੋ, ਫੇਰ ਕੀ ਹੈ, ਚੱਲ ਮੈਂ ਨਾ ਆਇਆ ਕਰੂੰਗੀ, ਤੁਹਾਡੇ ਲਈ ਆ ਕੇ ਮੁੜ ਜਾ ਕਰੂੰਗੀ।
ਹੁਣ ਜਿੱਦਣ ਤੂੰ ਆਈ ਆ, ਦੇਖ ਲਾ ਉਹਨਾਂ ਨੇ ਪਹਿਲਾਂ ਤਾਂ ਦੋਨਾਂ ਨੇ ਕਲੇਸ਼ ਕਰਿਆ ਪਿਆ ਤੀ, ਉਹ ਆਪਣੇ ਆਦਮੀ ਨਾਲ ਲੜਦੀ ਤੀ, ਉਹ ਆਪਣੇ ਨਾਲ ਲੜਦੀ ਤੀ। ਜਦ ਤੂੰ ਆ ਗਈ, ਤੇਰੇ ਨਾਲ ਆਡੇ ਬੰਨ ਲਏ। ਹੁਣ ਦੱਸ ਇਹਨਾਂ ਨੂੰ ਕੀ ਸਮਝਾਂ ਮੈਂ?
ਫੇਰ ਹਾਲੇ ਇਲਜ਼ਾਮ ਮੇਰੇ ਤੇ ਲਾਉਂਦੀਆਂ ਨੇ ਵੀ ਤੇਰੇ ਆਈ ਤੋਂ ਲੜਾਈ ਸ਼ੁਰੂ ਹੋਈ ਹੈ। ਅੱਛਾ, ਪਹਿਲਾਂ ਤਾਂ ਇਹ ਜਿਵੇਂ ਲੜੀ ਹੀ ਨਹੀਂ ਸੀ, ਇਹਨੂੰ ਤਾਂ ਹੀ ਨਹੀਂ ਸੀ ਪਤਾ ਲੜਾਈ ਸ਼ਬਦ ਹੁੰਦਾ ਕੀ ਹੈ।
ਮੁੰਡਿਆਂ ਨੂੰ ਤਾਂ ਇਹ ਟਿੱਚ ਨਹੀਂ ਸਮਝਦੀਆਂ ਹੈਗੀਆਂ, ਆਏ ਮੂਹਰੇ ਲਾਏ ਹੋਏ ਨੇ ਵੀ ਜਿਵੇਂ ਅਸੀਂ ਕਹਾਂਗੇ ਉਵੇਂ ਹੀ ਕਰਨ। ਉਹ ਵੀ ਵਿਚਾਰੇ ਡਰਦੇ ਕਰਦੇ ਫਿਰੀ ਜਾਂਦੇ ਨੇ। ਹੁਣ ਪੁੱਤ ਮੈਂ ਉਹਨਾਂ ਨੂੰ ਵੀ ਕੀ ਕਹੀ ਜਾਵਾਂ ਬਾਰ-ਬਾਰ?
ਕੋਈ ਹੱਲ ਤਾਂ ਮਾਂ ਕਰਨਾ ਹੀ ਪੈਣਾ ਹੈ।
ਐ ਤਾਂ ਆਪਣਾ ਘ- ਘਰ ਜਮਾਂ ਹੀ ਖਰਾਬ ਹੋ ਜਾਊਗਾ।
ਨਾ ਹੁਣ ਕੀ ਕਹਿੰਦੇ ਨੇ, ਉਹਦੇ ਪੇਕੇ ਆਉਣਗੇ ਕਿ ਨਹੀਂ?
ਮੈਨੂੰ ਤਾਂ ਕੁਝ ਨਹੀਂ ਪਤਾ, ਮੈਂ ਤਾਂ ਉਹ ਝੂਠ ਬੋਲਦੀ ਸੀ, ਮੇਰੇ ਕੋਲ ਕਿਹੜਾ ਉਹਨਾਂ ਦੇ ਪੇਕਿਆਂ ਦਾ ਕੋਈ ਨੰਬਰ ਹੈ। ਡੈਡੀ ਨੇ ਫੋਨ ਕੀਤਾ ਸੀਗਾ ਤੇ ਇਹਦੇ ਪੇਕਿਆਂ ਨੇ ਇਹਨਾਂ ਨੂੰ ਫੋਨ ਲਾ ਲਿਆ, ਹੁਣ ਇਹਨਾਂ ਨੇ ਸਿਖਾਤੇ ਹੋਣਗੇ ਵੀ ਉਰੇ ਆਇਓ ਨਾ ਭਾਈ। ਅਗਲੀਆਂ ਦੀਆਂ ਧੀਆਂ ਨੇ ਅਗਲਿਆਂ ਦੀਆਂ, ਅਗਲੇ ਤਾਂ ਕਰਕੇ ਇਹਨਾਂ ਦੀ ਗੱਲ ਸੁਣਨਗੇ, ਆਪਣੀ ਥੋੜੀ ਸੁਣਨਗੇ ਉਹ।
ਦੱਸ ਹੁਣ ਅੰਦਰ ਬੜੀਆਂ ਬੈਠੀਆਂ ਨੇ, ਆਈ ਨਹੀਂ ਹੈਗਾ ਵੀ ਸ਼ਾਮ ਹੋ ਗਈ, ਭਾਂਡੇ ਮਾਂਜ ਲਈਏ, ਰੋਟੀ ਟੁੱਕ ਦਾ ਕਰ ਲਈਏ, ਕਾਸੇ ਵੱਲ ਨਹੀਂ ਆਉਣਾ।
ਜਿੰਨੇ ਦਿਨ ਮੈਂ ਹੈਗੀ ਉਹਨੇ ਦਿਨ ਤਾਂ ਤੂੰ ਕੰਮਾਂ ਦੀ ਟੈਨਸ਼ਨ ਛੱਡ ਦੇ, ਠੀਕ ਹੈ? ਕੰਮ ਤਾਂ ਹੁੰਦੇ ਹੋਈ ਜਾਣਗੇ।
ਹੁਣ ਪੁੱਤ ਤੇਰੇ ਤੋਂ ਵੀ ਕਿੰਨਾ ਕੁ ਕਰਾਈ ਜਾਊਂਗੀ, ਉਹ ਵਿਹਲੀਆਂ ਬੈਠੀਆਂ ਖਾਈ ਜਾਣਗੀਆਂ। ਮੇਰੇ ਤਾਂ ਜੀ ਕਰਦਾ ਅਮ, ਆਪਣੇ ਮਾਮੇ ਜੋਗਰੀ, ਆਪਣੇ ਬਾਪ, ਆਪਣੇ ਚਾਰਾਂ ਜੋਗੀ ਰੋਟੀ ਬਣਾ ਕੇ ਖਾ ਲਾ। ਜਦ ਨਹੀਂ ਬਣਾ ਕੇ ਦਊ ਫਿਰ ਬਾਵੇ ਹੋਣੀ ਵੱਢਣਗੇ ਇਹਨਾਂ ਨੂੰ ਫੜ ਕੇ।
ਚੱਲ ਜਾ ਕੱਪੜੇ ਲਾ ਲੈ, ਮੀਂਹ ਆਉਣ ਲੱਗ ਰਿਹਾ। ਮਾਂ ਮੈਂ ਧੋ ਦਿੰਨੀ ਆ ਭਾਂਡੇ, ਧੋਣਾ ਕਿੱਡਾ ਕੁ ਜ਼ੋਰ ਵਾਲਾ ਕੰਮ ਹੈ ਮਰਿਆ ਜੀ।
ਉਹ ਭਾਈ ਬਾਵੇ ਆਈ ਬਾਹਰ ਲੈ ਕੇ ਆਇਆ ਤੁਹਾਨੂੰ, ਉਹ ਤਾਂ ਕੰਨ ਪਈ ਨਹੀਂ ਸੁਣਨ ਦਿੰਦੀਆਂ ਹੈ। ਹੁਣ ਮੇਰੇ ਤਾਂ ਕੋਈ ਆਏ ਦਾ ਫਾਇਦਾ ਨਹੀਂ ਲੱਗਿਆ ਭਾਈ, ਇੱਥੇ ਕੋਈ ਸੁਣਦੀ ਹੀ ਨਹੀਂ ਗੱਲਬਾਤ ਆ।
ਮਾਮਾ ਇਹੀ ਹਾਲ ਸਾਡੇ ਨਾਲ ਹੋਇਆ ਪਿਆ, ਸੁਣਦੀ ਨਹੀਂ ਕਿ ਤਾਂ ਤੱਕ ਤੈਨੂੰ ਫੋਨ ਨਹੀਂ ਕਰਦੀ ਡਰਦੇ। ਇਹ ਤਾਂ ਉਹੀ ਗੱਲ ਆ ਵੀ ਮਾਂ ਨੇ ਭਾਈ ਚੱਲ ਕਰਤਾ, ਹੁਣ ਕੀ ਕਰੀਏ।
ਮਿੱਠੂ, ਇਹਦਾ ਰੋਜ਼ ਦਾ ਝੰਜਟ ਹੈ ਭਾਈ, ਕੀ ਕਰੀਏ ਹੁਣ, ਕਿੱਧਰ ਜਾਈਏ, ਸੰਨ ਵਿਚਾਲੇ ਫਸ ਗਏ। ਨਾ ਸਹੁਰਿਆਂ ਨੂੰ ਛੱਡ ਸਕਦੇ ਆ, ਫੇਰ ਵੀ ਬੁਰੇ ਲੱਗਦੇ ਆ, ਕੀ ਕਹਿਣਗੇ।
ਉਹੀ ਤਾਂ ਗੱਲ ਹੈ ਯਾਰ, ਹੁਣ ਤੇ ਫੋਨ ਜਾ ਕਰਿਆ ਸੀ, ਕੋਈ ਆਈ ਨਹੀਂ ਹਜੇ, ਬੌੜੀ ਨਹੀਂ।
ਆ ਜਾਣਗੇ ਹੁਣ, ਬਾਟ ਕਿਹੜਾ ਥੋੜੀ ਹੈਗੀ।
ਮੈਨੂੰ ਤਾਂ ਲੱਗਦਾ ਬਹੁਤ ਚਲਾਤਰੋਆਂ ਨੇ ਯਾਰ, ਇਹਨਾਂ ਨੇ ਫੋਨ ਕਰਤਾ ਹੋਣਾ ਹੈ ਇਹਨਾਂ ਦੇ, ਮੈਂ ਕਹਿੰਦਾ ਮਗਰੇ ਲੱਗੇ ਹੋਣੇ ਉਹ।
ਜਿੱਥੋਂ ਤੱਕ ਮੈਨੂੰ ਆਈਡੀਆ ਬਾਈ ਵੀ ਪਰਿਵਾਰ ਵਧੀਆ ਹੈਗਾ ਇਹਨਾਂ ਦੀ, ਨਹੀਂ ਸੁਣਦਾ, ਆਉਣਗੇ ਤਾਂ ਹੈਗੇ, ਇਹ ਤਾਂ ਭੌਂਕੀ ਜਾਂਦੀਆਂ ਨੇ। ਬਾਕੀ ਰੱਬ ਜਾਣਦਾ ਭਾਈ, ਹੋ ਸਕਦਾ ਧੀਆਂ ਧੀਆਂ ਹੀ ਹੁੰਦੀਆਂ, ਇਹਨਾਂ ਦੇ ਸੌ ਕੰਨ ਭਰਤੇ ਹੋਣ ਵੀ ਆਇਓ ਨਾ।
ਉਹੀ ਤਾਂ ਗੱਲ ਹੈ ਬਾਈ।
ਆਹੋ ਕੀ ਪਤਾ ਡੈਡੀ, ਚੱਕਰ ਤਾਂ ਇਹੀ ਹੈ ਨਾ।
ਹੂੰ
ਹੁਣ ਮਾਮਾ ਜੇ ਆ ਜਾਂਦੇ ਨਾ ਮੂੰਹ ਤੇ ਚਾਰ ਜਣਾਂ 'ਚ ਗੱਲ ਹੋ ਜਾਂਦੀ ਵੀ ਭਾਈ ਤੁਹਾਡੀਆਂ ਧੀਆਂ ਆਹ ਗੁਣ ਖਿਲਾਉਂਦੇ ਨੇ ਉਰੇ ਆ ਕੇ, ਕੀ ਗੱਲ ਸਿ- ਇਹਨੂੰ ਕੀ ਸਿਖਾ ਕੇ ਭੇਜਿਆ ਤੁਸੀਂ?
ਉਹੀ ਤਾਂ ਗੱਲ ਆ ਵਾ ਵੀ ਆਈ ਮੈਂ ਡੀਕਦਾ ਤੀ ਤਾਂ ਹੀ ਰਾਤ ਰਹਿ ਗਿਆ, ਮਾਂ ਚੱਲ ਕੋਈ ਗੱਲਬਾਤ ਹੋਵੇ ਭਾਈ, ਆਏ ਆ ਨਿਬੜੇ ਹੈ।
ਹਾਂ
ਹੁਣ ਆਏ ਜਾਂਦੇ ਆ ਵਿਚਾਲੇ ਮੈਨੂੰ ਵੀ ਔਖਾ ਲੱਗਦਾ। ਹੂੰ
ਹੋਰ ਬਸ ਕਸੂਤੇ ਫਸੇ ਪਿਆ ਮਿੱਠੂ, ਬਸ ਕਿਸੇ ਨੂੰ ਦੱਸ ਨਹੀਂ ਸਕਦੇ ਹੁਣ ਕੀ ਕਰੀਏ। ਕਿਸੇ ਪਾਸੇ ਕਿੱਥੇ ਤਾਂ ਜਾ ਕੇ ਆਪ ਲੋਕਾਂ ਦੇ ਰਾਜੀਨਾਮੇ ਕਰਵਾਉਣੇ ਆ, ਕਦੇ ਕਿਸੇ ਦਾ ਕਲੇਸ਼ ਪੈਂਦਾ ਸਾਨੂੰ ਸਾਦੇ ਆ, ਕਿੱਥੇ ਆਪਦੇ ਘਰੇ ਕੰਜਰ ਕਲੇਸ਼ ਪਿਆ ਪਿਆ, ਕੀ ਕਹੀਏ ਕਿਸੇ ਨੂੰ।
ਨਾਲੇ ਕੰਜਰ ਕਲੇਸ਼, ਨਾਲੇ ਭਾਈ ਕੋਈ ਕੰਮ ਨੂੰ ਹੱਥ ਨਹੀਂ ਪੈਂਦਾ ਹੈ ਜਦੋਂ ਆਹ ਵਿਪਤਾ ਪੈ ਜਾਂਦੀ ਹੈ।
ਜਿਉਂ ਤੜਕੇ ਉੱਠ ਖੜਦੀਆਂ ਸਹੁਰੀਆਂ, ਬਸ ਕਾਟਵਾਂ ਵਾਂਗੂ ਚੱਲ ਪੈਂਦੀਆਂ ਨੇ। ਪਤਾ ਨਹੀਂ ਕੀ ਇਹਨਾਂ ਨੇ ਆਪ ਵਿੱਚ ਦੀ ਵੰਡਣਾਗਾ, ਕੀ ਨਾ ਵੰਡਣਾਗਾ, ਉਹ ਰੱਬ ਜਾਣਦਾ।
ਉਹ ਤਾਂ ਦੇਖਦੇ ਆ ਵੀ ਨਹੀਂ ਵੀ ਮੂਹਰੇ ਕੌਣ ਹੈ। ਮਾਮਾ ਤੈਨੂੰ ਵੀ ਮੰਦਾ ਚੰਗਾ ਬੋਲ ਗਈਆਂ, ਭੈਣ ਆਈ ਹੈ ਭੈਣ ਨੂੰ ਵੀ ਬੋਲ ਗਈਆਂ, ਮੈਨੂੰ ਬੋਲਦੀਆਂ ਦਿਨ ਰਾਤ ਆ, ਮੇਰੇ ਮਾਂ ਪਿਓ ਦਾ ਖੜਾ ਨਹੀਂ ਛੱਡਦੀਆਂ ਹੈਗੀਆਂ।
ਬਥੇਰਾ। ਉਹ ਆਪਣੇ ਕਰਮਾਂ ਨੂੰ ਦੋਨੇ ਆਈਆਂ ਹੀ ਆ ਗਈਆਂ, ਚੱਲ ਇੱਕ ਆ ਜਾਂਦੀ ਆਏ ਆ ਵੀ ਚੱਲ ਖੱਪ ਜਾਂਦਾ ਕੰਮ ਹੈ।
ਹਾਂ ਹਾਂ, ਇੱਕ ਨਾਲ ਲੱਗ ਕੇ ਤਾਂ ਬੰਦਾ ਖਾ ਲੈਂਦਾ ਹੈ।
ਉਹੀ ਤਾਂ ਗੱਲ ਹੈ, ਹੁਣ ਤੁਹਾਨੂੰ ਇਹ ਤੇਰੇ ਮਾਂ-ਬਾਪ ਨੂੰ ਜਮੀ ਔਖਾ ਹੋ ਗਿਆ।
ਹਾਂ।
ਹੂੰ
ਬਖਸ਼ਦੀਆਂ ਕਿਹਨੂੰ ਆ? ਕਿਸੇ ਨੂੰ ਨਹੀਂ ਬਖਸ਼ਦੀਆਂ। ਕੋਈ ਆਂਢ ਗੁਆਂਢ ਚ ਆ ਜਾਂਦਾ, ਹੁਣ ਲੈਣ ਦੇਣ ਗੁਆਂਢ ਚ ਹੀ ਹੁੰਦਾਗਾ, ਕੋਈ ਦਾਲ ਪਾਣੀ ਦਾ ਲਾ ਲਾ, ਕੋਈ ਆਟੇ ਕੋਟੇ ਦਾ ਲਾ ਲਾ, ਮਾੜਾ ਮੋਟਾ ਚੱਲਦਾ ਸਿਸਟਮ, ਪਰ ਜਰਦੀਆਂ ਹੀ ਨਹੀਂ ਸਹੁਰੀਆਂ ਜਮਾਂ।
ਹੁੰਦਾ ਹੈ। ਹੂੰ
ਆਂਢ ਗੁਆਂਢ ਕੀ ਲੱਗਿਆ ਸੁੱਖੇ, ਜਦੋਂ ਆਪਦੇ ਨੂੰ ਨਹੀਂ ਬਖਸ਼ਦੀਆਂ, ਆਂਢ ਗੁਆਂਢ ਕੀ ਲੱਗਿਆ ਉਹਨਾਂ ਦਾ ਹੈ?
ਬਸ ਪਈਆਂ ਰਹਿੰਦੀਆਂ ਨੇ, ਇੱਕ ਚੰਗੇ ਏਸੀ ਨੇ ਛੱਡ ਕੇ ਮੌਜ ਨਾਲ ਸੌਂ ਜਾਂਦੀਆਂ ਨੇ, ਕੰਮ ਨਹੀਂ ਕੋਈ ਧੰਦਾ ਨਹੀਂ।
ਇਹੀ ਗੱਲ ਆ ਮਾਮਾ, ਡੱਕਾ ਸਾਰਾ ਕੰਮ ਧੰਦਾ ਮਾਂ ਕਰੀ ਜਾਂਦੀ ਐ, ਉਹ ਵਿਚਾਰੀ ਸਾਰੀ ਜ਼ਿੰਦਗੀ ਪਹਿਲਾਂ ਲੰਘ ਗਈ ਉਹਦੀ ਗੋਡੇ ਘੜੀ ਦੀ ਆ, ਹੁਣ ਫੇਰ ਲੰਘ ਜੂਗੀ ਭਾਈ, ਹੋਰ ਕੀ ਆ।
ਫਿਰ ਏਸੀ ਦੇ ਤਾਰਾਂ ਘਟਾ ਦਿਓ ਯਾਰ, ਤੁਸੀਂ ਤਾਂ ਆਪ ਨਹੀਂ ਮਾੜਾ ਮੋਟਾ ਇੰਨਾ ਕੁ ਤਾਂ ਤੁਸੀਂ ਕਰ ਸਕਦੇ ਹੋ।
ਉਹ ਮਿੱਠੂ, ਫਿਰ ਉਹੀ ਤਾਂ ਗੱਲ ਆ, ਫਿਰ ਤਾਂ ਆਖਣਗੀਆਂ ਬਹਾਨਾ ਮਿਲ ਹੀ ਗਿਆ, ਆਪਦੇ ਮਾਂ ਪਿਓ ਨੂੰ ਕਹੀ ਦੇਣਗੀਆਂ ਵੀ ਸਾਡੇ ਤਾਂ ਏਸੀ ਵੀ ਕੱਟ ਤੇ। ਸੁੱਖ ਸਹੂਲਤ ਤਾਂ ਆਪਾਂ ਦੇਣ ਦਾ ਫਰਜ਼ ਬਣਦਾ ਚੱਲ, ਪਰ ਉਹਨਾਂ ਦਾ ਵੀ ਤਾਂ ਫਰਜ਼ ਬਣਦਾ ਵੀ ਮੇਰਾ ਮਾਂ ਪਿਓ ਆ, ਮੇਰਾ ਘਰ ਆ, ਵੀ ਕਿਉਂ ਖਰਾਬ ਕਰਦੀਆਂ ਘਰ।
ਫਿਰ ਸੋਚਦੀਆਂ ਨਹੀਂ ਇੰਨਾ ਦਾ ਸੋਚਣਾ ਹੈ, ਸੋਚਦੀ ਛੱਡ ਕੇ ਪਈਆਂ ਰਹਿੰਦੀਆਂ ਨੇ। ਦਵਾਈ ਲਿਆ ਦੋ ਰਹਿੰਦੇ ਖੁੰਦੇ ਭਈ, ਆਹ ਕਦੇ ਆਹ ਲਿਆ ਤਾਂ ਕੀ ਨਾਂ ਲੈਣਾ, ਅੱਗ ਲਾਉਣਾ ਆਹ ਕੇਕ ਜਾ ਹੈ।
ਉਹ ਕੇਕ ਤਾਂ ਕਿਤੇ ਸਾਲ ਛੇ ਮਹੀਨਾ ਬਾਅਦ ਆਉਂਦਾ ਹੁੰਦਾ, ਰੋਜ਼ ਹੀ ਕੇਕ
ਆਹੋ,
ਕਾਨੂੰ ਮੈਂ ਤਾਂ ਜਦ ਫੋਨ ਕਰਦੇ ਨੇ, ਕਦੇ ਫੋਟੋਆਂ ਬਣਾਉਣ ਜਾ ਰਹੇ ਨੇ, ਕਦੇ ਅੱਜ ਅਸੀਂ ਪਿਚਕਰ ਦੇਖਣ ਵਾਗੇ, ਜਦ ਫੋਨ ਲਾ ਲਈਏ ਭਈ ਤੁਹਾਡਾ ਤਾਂ ਆਹੀ ਹੁੰਦਾ, ਅੱਜ ਜਵਾਕ ਹੈ ਨਹੀਂ ਕਰੇ, ਲੈ ਕਰ ਲੋ ਗੱਲ।
ਚੱਕੀ ਫਿਰਦੇ ਆ ਮਿੱਠੂ। ਹਾਂ, ਉਹ ਇਹੀ ਤਾਂ ਸਿਆਪੇ ਨੇ, ਜਿੰਨਾ ਚਿਰ ਬਾਹਰ ਆਉਣਾ ਚਿਰ ਹੀ ਖੁਸ਼ ਹੈ, ਜਦੋਂ ਘਰੇ ਆ ਜਾਂਦੇ ਆ ਪਤਾ ਨਹੀਂ ਸੱਪ ਲੜ ਜਾਂਦਾਗਾ।
ਮੈਂ ਕਹਿਣਾ ਸਾਲ 'ਚ ਛੇ ਮਹੀਨੇ ਦਾ ਰੋਟੀ ਤੁਸੀਂ ਬਾਹਰ ਖਾਂਦੇ ਹੋਣੇ।
ਇਹ ਤਾਂ ਘਰ। ਹਾਂ, ਪਰ ਹੋਰ ਕੀ ਕਰੀਏ ਮਾਮਾ, ਮੰਨਣ ਵੀ ਤਾਂ ਸਹੀ, ਕਜੀਆ ਖੜਾ ਕਰੀ ਰਹਿ ਜੇ ਨਹੀਂ ਰਹਿ ਜਾਂਦੇ ਵੀ ਤਾਂ ਕਲੇਸ਼ ਕਰਦੀਆਂ ਨੇ।
ਉਹ ਚਮਲਾਈਆਂ ਦਾ ਤੁਸੀਂ ਨੇ ਓਏ, ਚਮਲਾਈਆਂ ਦਾ ਤੁਸੀਂ ਆ, ਤੁਹਾਡੇ 'ਚ ਕੱਢਣ ਪਾਉਣ ਨੂੰ ਨਹੀਂ ਹੈਗਾ ਕੁਛ।
ਹਾਂ, ਪਰ
ਉਹੀ ਤਾਂ ਗੱਲ ਹੈ, ਤੇਰੇ ਵਾਲੀ ਮਾਮੀ ਨੇ ਕੱਢਿਆ ਸਾਹ ਕਦੇ?
ਉਹ ਤਾਂ ਠੀਕ ਆ ਮਾਮਾ, ਹੁਣ ਸਾਨੂੰ ਕੋਈ ਦੱਸ ਵੀ ਸੀ ਰਾਹ ਤਾਂ ਪਾ ਗੱਲ ਕੋਈ, ਕੀ ਕਰੀਏ ਹੁਣ
ਰਾਧਾ ਜਾਂ ਤਾਂ ਦੋ ਪੈਂਦੀਆਂ ਦੇ ਲਾਇਆ ਕਰ ਇਹਨਾਂ ਦੇ, ਦੋ ਉੱਠਦੀਆਂ ਦੇ ਲਾਇਆ ਕਰ, ਜੇ ਤਾਂ ਬਣਦੀ ਆ ਗੱਲ ਠੀਕ ਹੈ, ਨਹੀਂ ਵੱਡੋ ਨਾਲ ਯਾਰਾ। ਹੋਰ ਕੀ ਘਾਟਾ ਹੈਗਾ, ਕੀ ਜ਼ਮੀਨ ਜਾਇਦਾਦ ਨਹੀਂ ਹੈਗੀ?
ਮੈਂ ਤਾਂ ਆਪ ਇਹੀ ਕਹਿਣਾ ਭਾਈ, ਬਹੁਤ ਚਿਰ ਦੇਖ ਲਿਆ, ਚਾਰ ਮੱਝਾਂ ਲਿਆ ਕੇ ਛੱਡ, ਆਪੇ ਜਦੋਂ ਭੂਤ ਨਹੀਂ ਭੁੱਲੀ ਰਿਹਾ ਕਰੂਗੀ, ਸਿਰ ਤੇ ਹੀ ਰਿਹਾ ਕਰੂ ਬੱਠਲ।
ਕੰਮਾਂ ਦੇ ਵਿੱਚ। ਹਾਂ ਸਹੀ ਹੈ,
ਉਹੀ ਤਾਂ ਗਾ ਬੇਲੀਆਂ ਨੇ ਯਾਰਾ ਹੈ, ਕਿਉਂ ਕੰਮਾਂ 'ਚ ਨਾ ਸੁਰਤ ਮਿਲੀ ਕਿੱਥੇ ਭਲਾ ਊ ਨਹੀਂ ਔੜਦੀ ਆਪਾਂ ਨੂੰ ਲੜਾਈ ਦੀ ਕਿੱਥੇ ਔੜੂਗੀ।
ਬਸ ਠੀਕ ਹੈ ਭਰਾ, ਦੇਖ ਲੈਣਾ ਕਰਕੇ ਪਹਿਲੇ ਤੇ ਮਾਂ ਪਿਓ ਨੂੰ ਡੀਕ ਲਈ ਵੀ ਉਹਨਾਂ ਚੋਂ ਕੌਣ ਆਉਂਦਾ ਕੌਣ ਨਹੀਂ, ਗਾਂ ਦੀ ਸਕੀਮ ਆਪਾਂ ਫਿਰ ਅੱਗੇ ਦੇਖ ਲਾਂਗੇ ਭਾਈ ਕਰਕੇ ਉਹਨਾਂ ਨਾਲ।
ਹਾਂ ਉਹਨਾਂ ਨੂੰ ਦੇਖੀਏ ਭਈ ਉਹ ਸਿੱਧੇ ਮੂੰਹ ਬੋਲਦੇ ਨੇ ਕਿੱਧਰ ਨੇ ਉਹ ਹੈ।
ਹੂੰ
ਜੇ ਭਈ ਉਹ ਉਲਟ ਹੋਏ ਫਿਰ ਤਾਂ ਆਪਾਂ ਨੂੰ ਫਾਇਦਾ ਹੀ ਨਹੀਂ, ਕੀ ਫਾਇਦਾ ਇਹਨਾਂ ਨੂੰ ਰੱਖਣ ਦਾ ਕਿ ਨਹੀਂ?
ਫੇਰ ਤਾਂ ਕੀ ਫਾਇਦਾ ਹੈ, ਫੇਰ ਤਾਂ ਆਪਾਂ ਕਹੀਏ ਵੀ ਸਹੀ ਉਹ ਦਿੰਦੇ ਹੋਣਗੇ ਫਿਰ ਤਾਂ।
ਚੱਲ ਬਾਬੇ, ਹੁਣ ਆਪਾਂ ਤਾਂ ਘਰ ਦੇ ਕਲੇਸ਼ 'ਚ ਹੀ ਫਸੇ ਬੈਠੇ ਆ, ਆ ਕਣੀਆਂ ਆਈਆਂ ਪਈਆਂ, ਖੇਤ ਮਾਰਿਆ ਗੇੜਾ ਮਾੜਾ ਮੋਟਾ, ਅਸੀਂ
ਹਾਂ
ਹਾਂ ਮਾਮਾ, ਚੱਲ ਚੰਗਾ, ਤੁਸੀਂ ਫਿਰ ਬਹਿ ਜਾਓ,
ਬੈਠੇ ਆ, ਕੋਈ ਨਾ ਫਿਰ ਵਗ ਜਾਂਗੇ ਘਰੇ।
ਚੱਲ ਤੂੰ ਤਾਂ ਦੇਖਿਆ।
ਹੋਰ
ਚੱਲ ਦੇਖ ਕੇ ਆਉਣਾ ਮੈਂ ਖੇਤੀਬਾੜੀ ਹੈ।
ਜਾਇਆ ਜਾਇਆ
ਹਾਂ
ਠੀਕ ਆ,
ਸ਼ੇਰ ਬਣ ਕੇ ਕਰਾਂ, ਉਹ ਤਾਂ ਉਹ ਗਿਆ ਵਾ ਦੂਜਾ ਖੇਤ ਹੀ ਆ ਉਹ।
ਬਸ ਠੀਕ ਆ, ਠੀਕ ਆ।
ਹਾਂ,
ਚੱਲ ਫੇਰ ਵੀ ਮੋਟਰ ਮੋਟਰ ਚੱਲਦੀ ਹੈ, ਚੱਲ ਬੰਦ ਕਰਦੀ ਆ, ਕਣੀ ਕਾਮਣ ਜੀ ਦੇਖ ਕੇ ਫੇਰ ਛੱਡੀ ਜਾਂਦੀ ਆ।
ਹੋਰ ਉਹ ਦੂਜੇ ਖੇਤ ਗਿਆ ਵਾ, ਕੋਈ ਮੱਕੀ ਮੁੱਕੀ ਨੂੰ ਪਤਾ ਨਹੀਂ ਕੀ ਕਰਨ ਕਹਿੰਦਾ ਸੀਗਾ।
ਅੱਛਾ ਚਲੋ ਕੰਮ ਤਾਂ ਭਾਈ ਫਿਰ ਕਰਨੀ ਨੇ, ਉਹੀ ਗੱਲ ਹੈ, ਕਰਨ ਨਹੀਂ ਦਿੰਦੀਆਂ।
ਹਾਂ।
ਹੂੰ।